ਜਿਹਨੂੰ ਹਜ਼ਾਰਾਂ ਲੋਕ ਮਿਲਣ ਲਈ ਖੜੇ ਹੁੰਦੇ ਸੀ, ਉਹਦੀ ਮਰਜ਼ੀ ਚੱਲਦੀ ਸੀ, ਜੋ ਹੁਕਮ ਕਰ ਦਿੰਦਾ ਸੀ ਉਹ ਅਟੱਲ ਹੁੰਦਾ ਸੀ।
ਹਾਂ ਬਿਲਕੁਲ। ਅੱਜ ਉਹ ਤਖਤੀ ਪਾ ਕੇ ਬੈਠੇ ਨੇ ਉੱਥੇ।
ਅੱਜ ਉਹ ਤਖਤੀ ਪਾ ਕੇ ਬੈਠਾ ਔਰ ਉੱਤੋਂ ਸੱਟ ਵੀ ਲੱਗੀ ਹੋਈ ਪੈਰ ਤੇ।
ਹੂੰ। ਸੋਨੀ, ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਹੈ ਨਾ ਵੀ ਤਪੋ ਰਾਜ ਰਾਜੇ ਨਰਕ, ਤੇ ਇਹਦੇ ਚ ਬਹੁਤ ਕੁਛ ਆ।
ਇਹ ਬਾਣੀ ਨੂੰ ਮੰਨਦੇ, ਬਾਣੀ ਦੀ ਨਹੀਂ ਮੰਨਦੇ।
ਬਾਣੀ ਦੀ ਗੱਲ ਨਹੀਂ ਅਸੀਂ ਮੰਨਦੇ, ਨਮਸਕਾਰ ਵੀ ਕਰਦੇ ਹਾਂ, ਗੁਰੂ ਘਰ ਜਾਂਦੇ ਹਾਂ, ਮੰਦਰ ਗੁਰਦੁਆਰੇ ਜਾਂਦੇ ਹਾਂ, ਪਰ ਅਸੀਂ ਕਦੇ ਵੀ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ।
ਜਿਹੜਾ punjab ਦੀ ਖੇਤਰੀ ਪਾਰਟੀ ਹੁੰਦੀ ਹੈ, punjab ਦੀ ਜੜ ਹੁੰਦੀ ਹੈ, ਉਹ ਜੜਾਂ ਜਾਣਦੀ ਹੁੰਦੀ ਹੈ ਵੀ ਇਹਨਾਂ ਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ, ਕਿਵੇਂ ਇਹ ਠੀਕ ਹੋਣਗੇ, ਕਿਹੜੀ ਚੀਜ਼ ਦੀ ਜ਼ਰੂਰਤ ਹੈ ਇਹਨਾਂ ਨੂੰ।
ਉਹਨੂੰ ਸਾਰਾ ਕੁਝ ਪਤਾ ਹੁੰਦਾ ਹੈ। ਹੂੰ। ਹਾਂ, ਨਵੀਂ ਲੀਡਰਸ਼ਿਪ ਜਿਹੜੀ ਆਵੇ ਉਹਨਾਂ ਦੇ ਹੱਥਾਂ ਦੇ ਵਿੱਚ ਕਮਾਂਡ ਦਿੱਤੀ ਜਾਵੇ, ਇਹਨੂੰ akali dal ਨੂੰ ਦੁਬਾਰੇ ਖੜਾ ਕਰੋ।
ਤਪੋ ਰਾਜ ਤੇ ਰਾਜੋ ਨਰਕ, ਇਹ ਕਹਾਵਤ ਅਸੀਂ ਅਕਸਰ ਛੋਟੇ ਹੁੰਦੇ ਸੁਣਦੇ ਰਹੇ ਹਾਂ ਤੇ ਬਹੁਤ ਕਿੱਸੇ ਕਹਾਣੀ ਵੀ ਸੁਣੇ ਨੇ ਵੀ ਪ੍ਰਮਾਤਮਾ ਜਦੋਂ ਦਿੰਦਾ ਹੈ ਛੱਤ ਪਾੜ ਕੇ ਦੇ ਦਿੰਦਾ ਹੈ ਤੇ ਜਦੋਂ ਖੋਹਦਾ ਹੈ ਥੱਪੜ ਮਾਰ ਕੇ ਖੋਹ ਲੈਂਦਾ ਹੈ। ਉਹ ਕਈ ਵਾਰ ਰਾਜਿਆਂ ਨੂੰ ਵੀ ਭੀਖ ਮੰਗਣ ਲਾ ਦਿੰਦਾ ਤੇ ਕਈ ਵਾਰ ਭਿਖਾਰੀਆਂ ਨੂੰ ਤਖਤ ਵੀ ਬਖਸ਼ ਦਿੰਦਾ। ਸੋ ਇਹ ਗੱਲ ਹੁੰਦੀ ਹੈ ਕਮਾਈ ਦੀ, ਉਹਨਾਂ ਦੀ ਅਗਲੇ ਪਿਛਲੇ ਕਰਮਾਂ ਦੀ ਗੱਲ ਵੀ ਹੁੰਦੀ ਹੈ ਜੇ ਆਪਾਂ ਗੱਲ ਕਰੀਏ। ਸੋ ਇਹ ਗੱਲਾਂ ਅਸੀਂ ਪਹਿਲਾਂ ਕਿਸੇ ਕਹਾਣੀ ਦੇ ਵਿੱਚ ਸੁਣੀਆਂ ਸੀਗੀਆਂ, ਫਿਲਮਾਂ 'ਚ ਦੇਖੀਆਂ ਸੀਗੀਆਂ, ਲਾਵਣਾਂ 'ਚ ਪੜ੍ਹੀਆਂ ਸੀਗੀਆਂ, ਪਰ ਅੱਜ ਸਾਡੇ ਸਾਹਮਣੇ ਵੀ ਵਾਪਰੀਆਂ ਨੇ, ਜਿਹਦੇ ਤੋਂ ਸਾਨੂੰ ਮੈਨੂੰ ਲੱਗਦਾ ਵੀ ਬਹੁਤ ਕੁਝ ਸਿੱਖਣ ਦੀ ਲੋੜ ਆ। ਕਿੰਨੇ ਚੌਧਰੀ ਸਾਹਿਬ, ਕੀ ਕਹਿੰਦੇ ਤੁਸੀਂ ਇਸ ਬਾਰੇ?
ਬਿਲਕੁਲ ਸਿਆਣੀ ਗੱਲ ਆ, ਬਿਲਕੁਲ ਸਿਆਣੀ ਗੱਲ ਆ। ਦੇਖੋ,
ਕਿਉਂਕਿ ਜਿਵੇਂ ਅੱਜ ਕੱਲ੍ਹ ਜੋ ਆਪਾਂ ਪਿਛਲੇ ਦੋ ਤਿੰਨ ਦਿਨ ਤੋਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ, ਦੁਨੀਆ ਤੇ, punjab ਤੇ punjab ਤੇ ਪੱਚੀ ਸਾਲ ਦੇ ਰਾਜ ਰਾਜ ਦੇ ਦਾਅਵੇ ਕਰਨ ਵਾਲਾ ਪਰਿਵਾਰ ਦਸ ਸਾਲ ਲਗਾਤਾਰ ਜਿਹਨੇ ਰਾਜ ਕੀਤਾ ਵੀ, ਦਸ ਸਾਲ ਤਾਂ ਲਗਾਤਾਰ ਹੀ ਕੀਤਾ ਹਨਾ, ਬਹੁਤ ਵਾਰੀ ਮੈਨੂੰ ਲੱਗਦਾ ਵੀ ਪੰਜ ਵਾਰ ਮੁੱਖ ਮੰਤਰੀ ਬਣ ਗਏ ਸੀ ਵੱਡੇ ਬਾਦਲ ਸਾਹਿਬ, ਕਿਸੇ ਨੂੰ ਇਸ ਭਾਗ ਨਹੀਂ ਪ੍ਰਾਪਤ ਹੋਇਆ ਲਗਾ ਇੰਨੇ ਵਾਰ ਬਣਨ ਦਾ ਹਨਾ।
ਹੂੰ ਬਿਲਕੁਲ। ਅੱਜ ਕਿਹੜੇ ਹਾਲਾਤਾਂ 'ਚ? ਬਿਲਕੁਲ, ਪੰਜ ਵਾਰੀ, ਪੰਜ ਵਾਰੀ, ਬਿਲਕੁਲ ਨਹੀਂ। ਹੂੰ।
ਸੋ ਕਈ ਵੀ ਚੀਜ਼ਾਂ ਜਿਹੜੀਆਂ ਉਹਨਾਂ ਦੇ ਨਾਮ ਬੋਲਦੀਆਂ ਨੇ, ਪਰ ਅੱਜ ਉਸ ਪਰਿਵਾਰ ਦੀ ਜਦੋਂ ਆਪਾਂ ਹਾਲਤ ਦੇਖਦੇ ਹਾਂ ਵੀ ਤਨਖਾਹੀਏ ਕਰਾਰ ਦਿੱਤੇ ਗਏ ਨੇ ਉਹ, ਤੇ ਗਲ ਦੇ ਵਿੱਚ ਤਖਤੀ ਪਾ ਕੇ ਉਹ ਦਰਬਾਰ ਸਾਹਿਬ ਦੇ ਬਾਹਰ ਬੈਠੇ।
ਸੋਨੀ ਜੀ, ਮੈਂ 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 ਤੁਹਾਡੀ ਗੱਲ ਵੱਡੀ ਕਰਦਾ। ਦੇਖੋ, ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜਾ ਇਹਨਾਂ ਤਨਖਾਹੀਆ ਕਰਵਾ ਦਿੱਤਾ akali dal ਦੀ ਲੀਡਰਸ਼ਿਪ ਨੂੰ, ਇਹਦੇ ਵਿੱਚੋਂ ਮੈਂ ਸਮਝਦਾ ਵੀ ਜੇ ਕੋਈ ਸਿੱਖਣਾ ਹੋਵੇ ਨਾ ਹਰ ਇੱਕ ਬੰਦੇ ਵਾਸਤੇ, ਭਾਵੇਂ ਉਹ ਕਿਸੇ ਵੀ ਫੀਲਡ ਦੇ ਵਿੱਚ ਆ, ਤੇ ਸਿੱਖਣ ਨੂੰ ਬਹੁਤ ਕੁਝ ਸਿੱਖਿਆ ਜਾ ਸਕਦਾ। ਕਿਉਂਕਿ ਜਦੋਂ ਬੰਦਾ ਪਾਵਰ 'ਚ ਹੁੰਦਾ ਨਾ, ਉਹ ਬਹੁਤ ਸਾਰੀਆਂ ਗਲਤੀਆਂ ਇਹੋ ਜਿਹੀਆਂ ਕਰ ਜਾਂਦਾ, ਉਹਨੂੰ ਅਹਿਸਾਸ ਨਹੀਂ ਹੁੰਦਾ ਇਸ ਚੀਜ਼ ਦਾ।
ਬਿਲਕੁਲ।
ਅੱਜ ਵੀ ਜਿੰਨੇ ਲੋਕ ਪਾਵਰ 'ਚ ਨੇ ਵੱਖ-ਵੱਖ ਫੀਲਡ ਦੇ ਵਿੱਚ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਰਾਜਨੀਤੀ 'ਚ ਆ, ਮੇਰੇ ਹਿਸਾਬ ਨਾਲ ਸਾਰਿਆਂ ਨੂੰ ਸਬਕ ਲੈਣਾ ਚਾਹੀਦਾ ਵੀ ਇਹ ਪਾਵਰਾਂ ਸਦਾ ਨਹੀਂ ਰਹਿੰਦੀਆਂ।
ਬਿਲਕੁਲ।
ਪਾਵਰ ਨੇ ਇੱਕ ਦਿਨ ਜਾਣਾ ਹੀ ਆ। ਜਦੋਂ ਪਾਵਰ ਚਲੀ ਜਾਂਦੀ ਆ ਨਾ, ਤੇ ਉਹ ਤੋਂ ਬਾਅਦ ਫਿਰ ਹਾਲਾਤ ਜਿਹੜੇ ਆ ਸਾਰਿਆਂ ਦੇ ਸਾਹਮਣੇ ਆ। ਤੇ ਅੱਜ ਇੱਕ ਹਰ ਇੱਕ ਬੰਦੇ ਦੀ ਦੌੜ ਲੱਗੀ ਹੋਈ ਆ ਜ਼ਮੀਨਾਂ ਖਰੀਦਣ ਨੂੰ, ਪਲਾਟ ਬਣਾ ਲਓ ਜੀ, ਇਹ ਕਰ ਲਓ, ਉਹ ਕਰ ਲਓ। ਬੰਦਾ ਕਰਦਾ ਕਾਹਦੇ ਵਾਸਤੇ ਆ? ਤੇ ਜਿਹੜੀ ਜ਼ਮੀਨ ਆ, ਅਸੀਂ ਆਪਾਂ ਸ਼ੁਰੂ ਤੋਂ ਕਹਿੰਦੇ ਆ ਵੀ ਧਰਤੀ ਮਾਤਾ ਆ, ਧਰਤੀ ਮਾਤਾ, ਇਹ ਜ਼ਮੀਨ ਜਿਹੜੀ ਆ ਨਾ, ਇਹ ਇਹਦਾ ਕਦੇ ਕੋਈ ਮਾਲਕ ਨਹੀਂ ਹੋਇਆ। ਤੁਸੀਂ ਕਦੇ ਵੀ ਕਿਤੇ ਸੋਚ ਕੇ ਦੇਖ ਲਿਓ, ਦੂਰ ਦਰਾਡੇ ਕਦੇ ਵੀ ਨਾ ਮੇਰੇ ਹਿਸਾਬ ਨਾਲ ਅਸੀਂ ਪੇਪਰਾਂ ਦੀ ਅਦਲਾ ਬਦਲੀ ਕਰੀ ਜਾਂਦੇ ਹਾਂ ਵੀ ਅੱਜ ਇਹ ਆਹ ਜ਼ਮੀਨ ਪਈ ਹੈ, ਇਹਦੇ ਅੱਜ ਪੇਪਰ ਮੇਰੇ ਨਾਂ ਤੇ ਆ, ਕੱਲ੍ਹ ਨੂੰ ਤੁਹਾਡੇ ਨਾਂ ਤੇ, ਪਰਸੋਂ ਨੂੰ ਕਿਸੇ ਹੋਰ ਦੇ ਨਾਂ ਤੇ ਆ। ਸੌ ਸਾਲ ਤੋਂ ਪਹਿਲਾਂ ਪਹਿਲਾਂ ਹਰੇਕ ਜ਼ਮੀਨ ਦਾ ਜਿਹੜਾ ਮਾਲਕ ਹੈ ਨਾ, ਉਹਦੇ ਪੇਪਰ ਚੇਂਜ ਹੋ ਜਾਂਦੇ, ਉਹਦਾ ਮਾਲਕ ਚੇਂਜ ਹੋ ਜਾਂਦਾ, ਸਦਾ ਸਦਾਈ ਨਹੀਂ ਰਹਿੰਦਾ ਕਦੇ ਕੋਈ ਵੀ। ਇਸੇ ਦੌੜ ਪਿੱਛੇ ਲੱਗੇ ਹੋਏ, ਇਹਨਾਂ ਦੌੜਾਂ ਦੇ ਪਿੱਛੇ ਹੀ ਬੰਦਾ ਗਲਤੀਆਂ ਕਰਦਾ, ਇਹਨਾਂ ਦੌੜਾਂ ਦੇ ਪਿੱਛੇ ਠੱਗੀਆਂ ਮਾਰਦਾ, ਸਾਰਾ ਕੁਝ ਝੂਠ ਤੂਫਾਨ ਬੋਲਦਾ ਬੰਦਾ।
ਬਈ ਸੱਤਾ ਦੇ ਨਸ਼ੇ 'ਚ ਵੀ, ਹਾਲਾਂਕਿ ਰਾਜ ਉਹਨੂੰ ਮਿਲਦਾ ਜਿਹਦੇ ਕਰਮ ਚੰਗੇ ਹੁੰਦੇ ਨੇ, ਕਿਉਂਕਿ punjab ਤੇ ਜਾਂ ਭਾਰਤ ਤੇ ਜਾਂ ਕਹਿ ਦਈਏ ਆਪਾਂ, ਜਾਂ ਕਿਸੇ ਸੂਬੇ ਤੇ ਜਾਂ ਕਿਸੇ ਜ਼ਿਲ੍ਹੇ ਤੇ ਜਾਂ ਕਿਸੇ ਪਿੰਡ ਤੇ ਇਹ ਰਾਜ ਕਰਨਾ ਸੌਖੀ ਗੱਲ ਨਹੀਂ ਹੁੰਦੀ।
ਜੀ, ਜਿਹਨੇ ਕਰਮ ਚੰਗੇ, ਹੂੰ ਬਿਲਕੁਲ ਨਹੀਂ।
ਆਪਾਂ ਸਰਪੰਚ ਤੋਂ ਸ਼ੁਰੂ ਕਰਦੇ ਹਾਂ, ਸਰਪੰਚ ਵੀ ਉਹੀ ਬੰਦਾ ਬਣਦਾ ਜਿਹਦੇ ਕਰਮਾਂ 'ਚ ਹੁੰਦੀ ਹੈ।
ਹਾਂ ਬਿਲਕੁਲ, ਜਿਹਦੇ ਕਰਮਾਂ ਲਿਖਿਆ ਹੋਇਆ।
ਕਈ ਵਾਰ ਮੈਂ ਇੱਦਾਂ ਦੇਖਿਆ ਵੀ ਬੰਦਿਆਂ ਦੀ, ਬਹੁਤ ਬੰਦੇ ਹੁੰਦੇ ਨੇ ਜਿਨ੍ਹਾਂ ਦੀ ਸਰਪੰਚ ਬਣਨ ਦੀ ਇੱਛਾ ਹੁੰਦੀ ਆ, ਉਹ ਇੱਛਾ ਦਿਲ 'ਚ ਲੈ ਕੇ ਮਰ ਜਾਂਦੇ ਨੇ, ਸਾਰੀ ਉਮਰ ਨਿਕਲ ਜਾਂਦੀ ਆ।
ਹੂੰ ਸਾਰੀ ਉਮਰ ਨਿਕਲ ਜਾਂਦੀ ਹੈ, ਮੌਕਾ ਹੀ ਨਹੀਂ ਮਿਲਦਾ, ਨਿਕਲ ਜਾਂਦੀ ਹੈ,
ਤੇ ਜਿਹੜੇ ਬੰਦੇ ਨੇ ਕਦੇ ਸੋਚਿਆ ਵੀ ਨਹੀਂ ਹੁੰਦਾ ਵੀ ਮੈਂ ਸਰਪੰਚ ਬਣੂੰਗਾ, ਜਿਹਨੇ ਕਦੇ ਬਿਲਕੁਲ ਨਹੀਂ ਸੋਚਿਆ ਹੁੰਦਾ, ਤੇ ਉਹ ਸਰਪੰਚ ਬਣ ਜਾਂਦਾ।
ਉਹ ਬਣ ਜਾਂਦਾ। ਹੂੰ ਸਰਪੰਚ ਬਣ ਜਾਂਦਾ।
ਸੋ ਇਹ ਤੈਅ ਆ ਪ੍ਰਮਾਤਮਾ ਵੱਲੋਂ ਵੀ ਕਿਹਨੂੰ ਰਾਜ ਬਖਸ਼ਣਾ, ਕਿਹਨੂੰ ਇਹ ਜਿਹੜੀ ਤਾਜਪੋਸ਼ੀ ਕਰਨੀ ਹੈ ਕਿਹਦੀ, ਹਨਾ।
ਹੂੰ ਬਿਲਕੁਲ
ਤੇ ਉਹ ਦੂਸਰਾ ਬੰਦਾ ਫਿਰ ਜਿਹੜਾ ਉਹ ਉਹਦੇ ਯੋਗ ਹੋ ਜਾਂਦਾ, ਚਾਹੇ ਉਹ ਸਰਪੰਚ ਬਣਦਾ, ਚਾਹੇ ਉਹ ਐਮ ਐਲ ਏ ਬਣਦਾ, ਚਾਹੇ ਉਹ ਮੰਤਰੀ ਬਣਦਾ, ਹਨਾ, ਚਾਹੇ ਉਹ ਸੀ ਐਮ ਬਣਦਾ, ਹਨਾ। ਫਿਰ ਇਹ ਉਹਦੀ ਜ਼ਿੰਮੇਵਾਰੀ ਹੈ ਵੀ ਉਸ ਪਦਵੀ ਦਾ ਕਿੰਨਾ ਕੁ ਖਿਆਲ ਰੱਖਦਾ, ਉਹਨੂੰ ਕਿੱਥੋਂ ਤੱਕ ਲੈ ਕੇ ਜਾਂਦਾ, ਉਹਨੂੰ ਮੌਕਾ ਮਿਲੇ ਲੋਕਾਂ ਦੀ ਸੇਵਾ ਕਰਨ ਦਾ, ਕਿ ਬਾਕੀ ਉਹ ਸੇਵਾ ਕਰ ਰਿਹਾ ਕਿ ਸਿਰਫ ਸੇਵਾ ਦੇ ਦਾਅਵੇ ਨੇ।
ਬਿਲਕੁਲ। ਸੋਨੀ, ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਹੈ ਨਾ ਵੀ ਤਪੋ ਰਾਜ ਰਾਜੇ ਨਰਕ, ਇਹ ਬਿਲਕੁਲ ਸਹੀ ਹੈ। ਕੋਈ ਹਰੇਕ ਬੰਦੇ ਨੂੰ ਮੌਕਾ ਨਹੀਂ ਮਿਲਦਾ। ਜਿਸ ਬੰਦੇ ਨੇ ਕੋਈ ਪਿਛਲੇ ਜਨਮ ਦਾ ਤਪ ਕੀਤਾ ਹੋਇਆ, ਠੀਕ ਹੈ, ਉਹਦੇ ਮੁਕੱਦਰਾਂ 'ਚ ਹੀ ਲਿਖੀ ਹੁੰਦੀ ਆ, ਭਾਵੇਂ ਉਹ ਕਿਸੇ ਵੀ ਅਹੁਦੇ ਤੇ ਬੈਠ ਜਾਂਦਾ, ਪਰ ਜਦੋਂ ਬੈਠ ਜਾਂਦਾ ਨਾ, ਜਿਵੇਂ ਕਹਿੰਦੇ ਬਾਬੇ ਦੀ ਬਾਣੀ, ਅਸੀਂ ਬਾਬੇ ਨੂੰ ਸਾਰੇ ਮੰਨਦੇ ਹਾਂ ਤੇ ਬਾਣੀ ਨੂੰ ਸਿਰ ਵੀ ਨਮਸਕਾਰ ਕਰਦੇ ਹਾਂ, ਮੰਨਦੇ ਹੈ ਨਹੀਂ ਅਸੀਂ।
ਤਪ ਕੀਤਾ ਹੁੰਦਾ ਹੈ।
ਜੇ ਆਪਾਂ ਕਿਤੇ ਉਹਦੇ ਉਹਦੀ ਮੰਨਣੀ ਸ਼ੁਰੂ ਕਰ ਦਈਏ ਨਾ, ਤੇ ਇਹਦੇ 'ਚ ਬਹੁਤ ਕੁਛ ਆ।
ਇਹ ਬਾਣੀ ਨੂੰ ਮੰਨਦੇ, ਬਾਣੀ ਦੀ ਨਹੀਂ ਮੰਨਦੇ,
ਬਾਣੀ ਦੀ ਗੱਲ ਨਹੀਂ ਅਸੀਂ ਮੰਨਦੇ, ਨਮਸਕਾਰ ਵੀ ਕਰਦੇ ਹਾਂ, ਗੁਰੂ ਘਰ ਜਾਂਦੇ ਹਾਂ, ਮੰਦਰ ਗੁਰਦੁਆਰੇ ਜਾਂਦੇ ਹਾਂ, ਪਰ ਅਸੀਂ ਕਦੇ ਵੀ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਜਿਸ ਬੰਦੇ ਨੇ ਮੰਨ ਲਈ, ਉਹ ਤਾਂ ਫਿਰ ਬਹੁਤ ਕੁਛ ਆ।
ਹਨਾ। ਸੋ ਇਹ ਅੱਜ ਸਾਡੇ ਸੋਚਣ ਦਾ, ਸਮਝਣ ਦਾ ਵਿਸ਼ਾ। ਚਲੋ ਆਪਾਂ ਕਹਾਣੀ ਦੀ ਗੱਲ ਤਾਂ ਇਹ ਕਹਿ ਸਕਦੇ ਹਾਂ ਵੀ ਹੋ ਸਕਦਾ ਝੂਠੀਆਂ ਹੋਣ।
ਹਾਂ ਬਿਲਕੁਲ,
ਅੱਜ ਸਾਡੇ ਸਾਹਮਣੇ ਪ੍ਰਤੱਖ ਆ ਨਾ, ਇੱਕ ਬੰਦਾ ਜਿਹਨੂੰ ਹਜ਼ਾਰਾਂ ਲੋਕ ਮਿਲਣ ਲਈ ਖੜੇ ਹੁੰਦੇ ਸੀ, ਜਿਹੜਾ ਹਜ਼ਾਰਾਂ ਤੋਂ ਟਾਈਮ ਨਹੀਂ ਦਿੰਦਾ ਸੀ ਹਜ਼ਾਰਾਂ ਨੂੰ ਹੀ, ਹਨਾ, ਉਹਦੀ ਮਰਜ਼ੀ ਚੱਲਦੀ ਸੀ, ਜੋ ਹੁਕਮ ਕਰ ਦਿੰਦਾ ਸੀ ਉਹ ਅਟਲ ਹੁੰਦਾ ਸੀ।
ਸਾਹਮਣੇ ਪ੍ਰਤੱਖ ਪ੍ਰਤੱਖ ਰੂਪ ਚ ਆ ਰਿਹਾ। ਹਾਂ ਬਿਲਕੁਲ। ਹੂੰ ਅੱਜ ਉਹ ਤਖਤੀ ਪਾ ਕੇ ਬੈਠੇ ਨੇ ਉੱਥੇ।
ਅੱਜ ਉਹ ਤਖਤੀ ਪਾ ਕੇ ਬੈਠਾ ਔਰ ਉੱਤੋਂ ਸੱਟ ਵੀ ਲੱਗੀ ਹੋਈ ਪੈਰ ਤੇ, ਜਿਹੜੀ ਹੋਰ ਵੀ ਤਰਸਯੋਗ ਹਾਲਤ ਹੋ ਜਾਂਦੀ ਬੰਦੇ ਦੀ, ਹਨਾ, ਵੀ ਸ਼ਾਇਦ ਹੁਣ ਉਸ ਚੀਜ਼ ਨੂੰ ਵੀ ਰਿਲੇਟ ਕੀਤਾ ਜਾ ਰਿਹਾ ਉਹ ਨਾਲ ਵੀ ਇਹ ਵੀ ਮਾਲਕ ਨੇ ਦਿੱਤੀ ਸੱਟ।
ਹੂੰ ਹਾਂ, ਪੈਰ ਦੀ ਸੱਟ ਲੱਗੀ। ਬਿਲਕੁਲ। ਹੂੰ ਬਿਲਕੁਲ। ਹੋ ਉਹ ਮੈਂ ਸੁਣਿਆ, ਇੱਕ ਸੁਣ ਰਿਹਾ ਸੀ, ਕਹਿੰਦੇ ਜਿਸ ਟਾਈਮ ਸੁਖਬੀਰ ਬਾਦਲ ਜੀ ਨੇ ਇਹ ਗੱਲ ਕਹੀ ਹੈ ਨਾ ਵੀ ਮੈਂ ਸਾਰਾ ਕੁਝ ਮੰਨਣ ਨੂੰ ਤਿਆਰ ਹਾਂ, ਮੈਂ ਤਨਖਾਹੀਆ ਕਰਾ ਕਰਾ ਦਿੰਦੇ ਨੇ, ਉਹ ਸੱਟ ਵੀ ਕਹਿੰਦੇ ਉਦੋਂ ਹੀ ਲੱਗੀ ਆ, ਜਦੋਂ ਉਹਨਾਂ ਨੇ ਇਹ ਮੰਨੀ ਇਹ ਚੀਜ਼ ਨਾ, ਉਹ ਤੋਂ ਬਾਅਦ ਹੀ ਸੱਟ ਲੱਗੀ ਉਹਨਾਂ ਦੇ।
ਚਲੋ ਖੈਰ ਇਹ ਤਾਂ ਚੌਧਰੀ ਸਾਹਿਬ ਬਾਹਰੀ ਸੱਟ ਹੋ ਗਈ ਜਿਹੜੀ ਦਿਖਦੀ ਹੈ ਲੋਕਾਂ ਨੂੰ।
ਹਾਂ ਬਿਲਕੁਲ।
ਪਰਮਾਤਮਾ ਸਾਨੂੰ ਸਮੇਂ-ਸਮੇਂ ਤੇ ਅੰਦਰੋਂ ਚੋਟਾਂ ਮਾਰਦਾ ਰਹਿੰਦਾ, ਪਰ ਉਹ ਸੱਤਾ ਦਾ ਨਸ਼ਾ ਕਹਿ ਲਈਏ ਜਾਂ ਸਾਡੇ ਕਈ ਵਾਰ ਸਾਡੇ ਕੋਲੇ ਅਹੁਦੇ ਆ ਜਾਂਦੇ ਨੇ ਜਾਂ ਸਾਨੂੰ ਅਫਸਰਸ਼ਾਹੀ ਮਿਲ ਜਾਂਦੀ ਹੈ, ਹਨਾ, ਉਹ ਉਹਦਾ ਉਹਦੇ ਨਸ਼ੇ ਦੀ ਚਾਹੇ ਗੱਲ ਕਰ ਲਓ, ਉਸ ਨਸ਼ੇ ਦੇ ਵਿੱਚ ਸਾਨੂੰ ਉਹ ਸੱਟਾਂ ਦਿਖਦੀਆਂ ਹੀ ਨਹੀਂ, ਅਸੀਂ ਇਗਨੋਰ ਮਾਰ ਦਿੰਦੇ ਹਾਂ।
ਹੂੰ ਬਿਲਕੁਲ ਦੇਖਦੀਆਂ ਨੇ ਬਿਲਕੁਲ।
ਅਕਸਰ ਤੁਸੀਂ ਦੇਖਿਆ ਹੋਊ ਵੀ ਕਈ ਵਾਰੀ ਆਪਣੇ ਨਾਲ ਵੀ ਹੁੰਦਾ ਵੀ ਗੱਡੀ ਜਮਾ ਲੱਗਣ ਲੱਗੀ ਹੁੰਦੀ ਹੈ,
ਹੂੰ ਹਾਂ, ਬਚਾਅ ਹੋ ਜਾਂਦਾ,
ਬਚਾਅ ਹੋ ਜਾਂਦਾ। ਉਹ ਕਿਤੇ ਨਾ ਕਿਤੇ ਪਰਮਾਤਮਾ ਵੱਲੋਂ ਸਾਡੀ ਇੰਡੀਕੇਸ਼ਨ ਹੁੰਦੇ ਨੇ ਮਾੜੇ ਮੋਟੇ ਵੀ ਮਿੱਤਰਾ ਜੇ ਕਿਤੇ ਗਲਤ ਪਾਸੇ ਤੇਰਾ ਕਦਮ ਜਾ ਰਿਹਾ ਤਾਂ ਸੰਭਲ ਜਾ।
ਹੂੰ ਬਿਲਕੁਲ।
ਅਸੀਂ ਸ਼ਾਇਦ ਉਹਨੂੰ ਇਹ ਸਮਝ ਲੈਂਦੇ ਹਾਂ ਵੀ ਮੈਂ ਡਰਾਈਵਰ ਬਾਹਲਾ ਘੈਂਟ ਸੀ, ਮੈਂ ਤਾਂ ਬਚਾ ਗਿਆ।
ਹੂੰ ਹਾਂ, ਰਜ਼ਾ ਮਾਲਕ ਦੀ ਆ।
ਅਕਸਰ ਹੁੰਦਾ ਵੀ ਮੈਂ ਤਾਂ ਬ੍ਰੇਕ ਮਾਰਤੀ ਮਿੱਤਰਾ, ਮੈਂ ਗੱਡੀ ਘੁਮਾਤੀ, ਮੈਂ ਇਹ ਕਰਤਾ।
ਹੂੰ
ਤੁਸੀਂ ਗੱਡੀ ਘੁਮਾ ਨਹੀਂ ਸਕਦੇ ਬਈ,
ਨਹੀਂ ਕਮਾ ਸਕਦਾ, ਰਜ਼ਾ ਮਾਲਕ ਦੀ ਆ।
ਰਜ਼ਾ ਮਾਲਕ ਦੀ ਹੈ
ਸੋਨੀ ਜੀ, ਇੱਕ ਨਾ ਆਪਣੇ ਬੜੇ ਵਧੀਆ ਰਾਈਟਰ ਨੇ ਨਿੰਦਰ ਘੁਗਿਆਣਵੀ ਜੀ, ਉਹਨਾਂ ਹਾਂ ਆਪਣੇ ਵਧੀਆ ਮਿੱਤਰ ਨੇ, ਉਹਨਾਂ ਦੀ ਨਾ ਕਿਤਾਬ ਹੈ ਕਾਲੇ ਕੋਟ ਦਾ ਦਰਦ।
ਜੀ। ਦੋਸਤ ਨੇ ਆਪਣੇ ਵਧੀਆ। ਹਾਂ
ਮੈਂ ਕਹਿੰਦਾ ਜੇ ਬੰਦਾ ਉਹ ਕਾਲੇ ਕੋਟ ਦਾ ਦਰਦ ਕਿਤਾਬ ਪੜ੍ਹ ਲਵੇ ਨਾ, ਤੇ ਉਹਦੇ ਵਿੱਚ ਵੀ ਬਹੁਤ ਕੁਝ ਸਿੱਖਣ ਨੂੰ ਆ। ਉਹ ਸਿਰਫ ਕਿਹਨਾਂ ਤੇ ਆ, ਜਿਹੜੇ ਜੱਜ ਰਿਟਾਇਰ ਹੋਏ ਆ, ਉਹਨਾਂ ਦੀ ਲਾਈਫ ਤੇ ਸਾਰਾ ਕੁਝ ਉਹਨਾਂ ਨੇ ਉਹ ਕੀਤੀ ਹੋਈ ਆ ਵੀ ਜਦੋਂ ਉਹ ਪਾਵਰ 'ਚ ਹੁੰਦੇ ਤਾਂ ਕਿਵੇਂ ਕੰਮ ਕਰਦੇ ਆ, ਜਦੋਂ ਰਿਟਾਇਰ ਹੋ ਜਾਂਦੇ ਉਹ ਤੋਂ ਬਾਅਦ ਲਾਈਫ ਕਿਹੋ ਜਿਹੀ ਉਹਨਾਂ ਦੀ।
ਹੂੰ
ਉਹ ਕਿਤਾਬ ਬਹੁਤ ਪੜ੍ਹਨ ਲਈ ਮੈਂ ਚਾਹੁੰਦਾ ਵੀ ਜਿੰਨੇ ਵੀ ਸਾਥੀ ਸਾਡੇ ਸੁਣਦੇ ਆ, ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ, ਉਹ ਕਿਤਾਬ ਹਰ ਇੱਕ ਨੂੰ ਪੜ੍ਹਨੀ ਚਾਹੀਦੀ ਹੈ। ਦੇਖੋ ਆਹ ਸਬਕ ਹੋ ਗਿਆ ਇੱਕ ਸੁਖਬੀਰ ਜੀ ਵਾਲਾ, ਤੇ ਇੱਕ ਉਹ ਕਿਤਾਬ 'ਚ ਵੀ ਇਹ ਸਬਕ ਹੀ ਆ।
ਬਿਲਕੁਲ। ਤੁਸੀਂ ਇਹ ਦੇਖੋ ਵੀ ਜਿਨ੍ਹਾਂ ਦੇ ਐਮ ਐਲ ਏ ਵੱਡੀ ਵੱਡੀ ਲੀਡ ਲੈ ਕੇ ਜਿੱਤਦੇ ਹੁੰਦੇ ਸੀ, ਅੱਜ ਉਹਨਾਂ ਬੰਦਿਆਂ ਕੋਲੇ ਜਿਮਨੀ ਚੋਣ 'ਚ ਖੜੇ ਕਰਨ ਨੂੰ ਬੰਦੇ ਨਹੀਂ ਹੈਗੇ ਸੀ।
ਹਾਂ, ਬੰਦੇ ਹੈ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਮੈਂ ਅਕਸਰ ਗੱਲ ਕਰਦਾ ਹੁੰਦਾ ਬਾਈ, ਅੱਜ ਮੈਂ ਇਸ ਪੋਡਕਾਸਟ ਜ਼ਰੀਏ ਵੀ ਕਰੂੰਗਾ ਵੀ ਇਹ ਸੁਖਬੀਰ ਜਿਹੜਾ ਬਾਦਲ ਪਰਿਵਾਰ ਆ ਜਾਂ ਹੋਰ ਜਿਹੜੇ ਵਿੱਚ ਬੰਦੇ ਨੇ, ਉਹ ਬੇਸ਼ੱਕ ਦੀ ਖਤਮ ਹੋ ਜਾਣ, ਕੋਈ ਦਿੱਕਤ ਨਹੀਂ, ਪਰ ਸ਼੍ਰੋਮਣੀ akali dal ਖਤਮ ਨਹੀਂ ਹੋਣਾ ਚਾਹੀਦਾ ਕਦੇ ਵੀ।
ਹਾਂ ਬਿਲਕੁਲ। ਸੋਨੀ ਜੀ, ਹਰੇਕ ਸਟੇਟ ਦੇ ਵਿੱਚ ਨਾ, ਹਰੇਕ ਸਟੇਟ ਦੇ ਵਿੱਚ ਨਾ ਖੇਤਰੀ ਪਾਰਟੀ ਜਿਹੜੀ ਆ ਨਾ, ਉਹਦਾ ਹੋਣਾ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ।
ਜ਼ਰੂਰੀ ਹੈ ਕਿਉਂਕਿ ਖੇਤਰੀ ਪਾਰਟੀ ਖੁੱਲ੍ਹ ਕੇ ਆਪਦੇ ਸੂਬੇ ਦੇ ਹੱਕਾਂ ਦੀ ਗੱਲ ਕਰ ਸਕਦੀ ਆ।
ਹਾਂ, ਖੇਤਰੀ ਪਾਰਟੀ ਨੇ ਸੌ ਫੀਸਦੀ ਆਪਣੇ ਸੂਬੇ ਦੇ ਹਿੱਤਾਂ ਦੀ ਗੱਲ ਕਰਨੀ ਆ। ਜਿਹੜੀਆਂ ਨੈਸ਼ਨਲ ਪਾਰਟੀਆਂ ਨਾ ਨਾ ਉਹਨਾਂ ਦੀ ਕਿਤੇ ਨਾ ਕਿਤੇ ਹੋਰ ਮਜਬੂਰੀਆਂ ਹੁੰਦੀਆਂ ਕਿ ਉਹਨਾਂ ਨੇ ਸਾਰੇ ਮੁਲਕ ਬਾਰੇ ਸੋਚਣਾ ਹੁੰਦਾ।
ਮਜਬੂਰੀ ਵੀ ਗੱਲ ਹੋਰ ਵੀ, ਨਾਲੇ ਇਹ ਹੋਰ ਵੀ ਗੱਲ ਰਿਲੇਟ ਕਰਦੀ ਹੈ। ਜਿਵੇਂ ਮੈਂ ਹੁਣ ਮੇਰੇ ਪਿੰਡ ਤੋਂ ਆ, ਮੈਂ ਮੇਰੇ ਪਿੰਡ ਦੀ ਰਗ ਰਗ ਤੋਂ ਵਾਕਿਫ ਹਾਂ।
ਹੂੰ ਬਿਲਕੁਲ ਜੀ।
ਤੁਸੀਂ ਲੁਧਿਆਣੇ ਏਰੀਏ ਤੋਂ ਆ, ਤੁਸੀਂ ਆਪਣੇ ਏਰੀਏ ਦੀ ਰਗ ਰਗ ਤੋਂ ਵਾਕਿਫ ਹੋ।
ਹਾਂ
ਜੇ ਮੈਂ ਕਹਾਂ ਵੀ ਮੈਂ ਜਾ ਕੇ ਤੁਹਾਡੇ ਏਰੀਆ ਸੰਭਾਲ ਲੂੰਗਾ, ਤੁਸੀਂ ਮੇਰੇ ਪਿੰਡ ਸੰਭਾਲ ਲਓਗੇ, ਇਹ ਕਦੇ ਵੀ ਨਹੀਂ ਹੋ ਸਕਦਾ।
ਹਾਂ, ਨਹੀਂ ਨਹੀਂ ਪੋਸੀਬਲ ਨਹੀਂ ਹੋ ਸਕਦਾ ਬਿਲਕੁਲ।
ਜਿਹੜਾ punjab ਦੀ ਖੇਤਰੀ ਪਾਰਟੀ ਹੁੰਦੀ ਹੈ, punjab ਦੀ ਜੜ ਹੁੰਦੀ ਹੈ, ਉਹ ਜੜ੍ਹਾਂ ਜਾਣਦੀ ਹੁੰਦੀ ਹੈ ਵੀ ਇਹਨਾਂ ਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ, ਕਿਵੇਂ ਇਹ ਠੀਕ ਹੋਣਗੇ, ਕਿਹੜੀ ਚੀਜ਼ ਦੀ ਜ਼ਰੂਰਤ ਹੈ ਇਹਨਾਂ ਨੂੰ।
ਉਹਨੂੰ ਸਾਰਾ ਕੁਝ ਪਤਾ ਹੁੰਦਾ ਹੈ। ਹੂੰ ਹਾਂ
ਸੋ ਇਸ ਕਰਕੇ ਖੇਤਰੀ ਪਾਰਟੀ ਜਿਹੜੀ ਹੈਗੀ ਹੈ ਵੀ ਖਾਸ ਕਰਕੇ ਆਪਣੀ ਤਾਂ ਸ਼੍ਰੋਮਣੀ akali dal ਹੀ ਹੈ।
ਹਾਂ ਬਿਲਕੁਲ ਨਹੀਂ ਹੋਣਾ ਚਾਹੀਦਾ।
ਸ਼੍ਰੋਮਣੀ akali dal ਨਹੀਂ ਖਤਮ ਹੋਣਾ ਚਾਹੀਦਾ, ਕਿਉਂਕਿ ਉਹ punjab ਲਈ ਫਿਰ ਖਤਰੇ ਵਾਲੀ ਗੱਲ ਹੋ ਜੂਗੀ।
ਇਹ ਤਾਂ ਜਥੇਦਾਰ ਸਾਹਿਬ ਨੇ ਵੀ ਗੱਲ ਕਹੀ ਹੈ ਵੀ ਜਿਹੜੀ ਤੁਹਾਡੀ ਲੀਡਰਸ਼ਿਪ ਆ ਇਹ ਕਾਬਲ ਨਹੀਂ ਹੈਗੀ, ਨਵੀਂ ਲੀਡਰਸ਼ਿਪ ਜਿਹੜੀ ਆਵੇ ਉਹਨਾਂ ਦੇ ਹੱਥਾਂ ਦੇ ਵਿੱਚ ਕਮਾਂਡ ਦਿੱਤੀ ਜਾਵੇ, ਇਹਨੂੰ akali dal ਨੂੰ ਦੁਬਾਰੇ ਖੜਾ ਕਰੋ। ਔਰ ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ, ਬਿਲਕੁਲ ਹੋਣਾ ਚਾਹੀਦਾ।
akali dal ਖੜਾ ਹੋਣਾ ਚਾਹੀਦਾ ਬਾਈ, ਹੋਣਾ ਚਾਹੀਦਾ, ਇਹ ਜ਼ਰੂਰੀ ਹੈ।
ਸੋ ਇਸ ਕਰਕੇ ਆਪਣਾ ਵਿਸ਼ਾ ਜਿਹਦਾ ਇਹੀ ਹੈ ਵੀ ਇਹ ਤਾਂ ਚਲੋ ਆਪਾਂ ਲੀਡਰਾਂ ਦੀ ਗੱਲ ਕਰਦੇ ਹਾਂ, ਆਪਾਂ ਅਹੁਦਿਆਂ ਦੀ ਗੱਲ ਕਰਦੇ ਹਾਂ, ਹੁਣ ਆਪਾਂ ਆਉਂਦੇ ਹਾਂ ਪਰਿਵਾਰਾਂ ਤੇ।
ਜੀ।
ਇਹ ਅਕਸਰ ਪਰਿਵਾਰਾਂ 'ਚ ਵੀ ਹੁੰਦਾ ਬਾਈ, ਬੰਦੇ ਨਾ ਕਈ ਵਾਰੀ ਜਦੋਂ ਮਾਲਕ ਕੋਈ ਮਾੜੀ ਮੋਟੇ ਚਾਰ ਰੰਗ ਭਾਗ ਲਾ ਦਿੰਦਾ ਤਾਂ ਬੰਦੇ ਪਿੰਡ 'ਚ ਹੀ ਬੰਦੇ ਨੂੰ ਬੰਦਾ ਸੁਣਨੋਂ ਹਟ ਜਾਂਦੇ ਨੇ, ਜਿਹੜੇ ਕਿ ਉਹਦੇ ਨਾਲ ਬੈਠਦੇ ਉੱਠਦੇ ਹੁੰਦੇ ਨੇ, ਜਿਹਨੂੰ ਪਤਾ ਹੁੰਦਾ ਵੀ ਇਹ ਕੌਣ ਆ, ਉਹ ਰਗ ਰਗ ਵਾਲੀ ਗੱਲ ਆ ਗਈ, ਜਿਹੜੇ ਜਾਣਦੇ ਹੁੰਦੇ ਨੇ ਨਾ, ਉਹਨਾਂ ਨੂੰ ਬੰਦਾ ਸੁਣਨੋਂ ਹੀ ਹਟ ਜਾਂਦੇ ਨੇ, ਹਨਾ।
ਹਟ ਜਾਂਦੇ, ਬਿਲਕੁਲ। ਹੂੰ। ਹਾਂ, ਉਹਨਾਂ ਨੂੰ ਐਟੀ ਉਹਨਾਂ ਨੂੰ ਐਟੀਟਿਊਡ ਦੱਸਣ ਲੱਗ ਜਾਂਦੇ ਆ। ਹਾਂ, ਬਿਲਕੁਲ।
ਜਾਂ ਕਿਸੇ ਦੀ ਜ਼ਮੀਨ ਹੀ ਮਹਿੰਗੀ ਵਿਕ ਗਈ, ਜਾਂ ਕਿਸੇ ਦਾ ਹੋਰ ਕੋਈ ਸੋਰਸ ਬਣ ਗਿਆ ਕਮਾਉਣ ਦਾ ਪੈਸੇ, ਹਨਾ, ਜਾਂ ਕੋਈ ਬਾਹਰ ਗਿਆ ਸੀ।
ਹੂੰ। ਹੂੰ।
ਹਾਲਾਂਕਿ ਜਿਹੜਾ ਬੰਦਾ ਬਾਹਰ ਜਾ ਕੇ ਮਿਹਨਤ ਕਰਦਾ ਬਾਈ, ਉਹ ਕਦੇ ਨਹੀਂ ਬਦਲਦਾ।
ਹਾਂ, ਬਿਲਕੁਲ।
ਜਿਨ੍ਹਾਂ ਨੂੰ ਉੱਥੇ ਬੈਠੇ ਬਿਠਾਏ ਮਿਲ ਜਾਂਦੇ ਨੇ, ਭਰਾ ਨੇ ਭੇਜ ਤੇ ਹੀ ਜ਼ਮੀਨ ਲੈ ਲਓ, ਆਹ ਕਰ ਲਓ, ਉਹ ਜਿਹਨੇ ਮਿਹਨਤ ਨਹੀਂ ਕੀਤੀ ਉਹ ਸ਼ਾਇਦ ਜ਼ਿਆਦਾ ਤਿੰਗਣ ਲੱਗ ਜਾਂਦੇ ਨੇ।
ਜਿਹਨੇ ਮਿਹਨਤ ਨਹੀਂ ਨਾ ਕੀਤੀ, ਜਿਹਨੇ ਮਿਹਨਤ ਨਹੀਂ ਕੀਤੀ। ਹੂੰ।
ਸੋ ਇਸ ਕਰਕੇ ਬਾਈ ਆਪਾਂ ਕਿਹੜੇ ਬਾਗ ਦੀ ਮੂਲੀ ਆ, ਜੇ ਐਡੇ ਐਡੇ ਰਾਜੇ ਢਹਿ ਸਕਦੇ ਨੇ, ਸੁਖਬੀਰ ਵਰਗੇ ਜਿਹੜੇ ਸੋਨੇ ਦੇ ਚਮਚੇ ਲੈ ਕੇ ਜੰਮੇ ਸੀਗੇ, ਹਨਾ, ਜਿਨ੍ਹਾਂ ਨੂੰ ਗੁੜਤੀ ਉਹ ਚੀਜ਼ ਦੀ ਮਿਲੀ ਆ, ਹਨਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸਾਡੇ ਕੋਲ ਕੀ ਕੁਛ ਹੈ।
ਬਿਲਕੁਲ। ਹੂੰ, ਬਿਲਕੁਲ, ਬਿਲਕੁਲ। ਸੋਨੀ ਜੀ, ਸਾਡੇ ਦੇਖੋ ਆਪਾਂ ਅ, punjab ਨੂੰ ਬਿਲੋਂਗ ਕਰਦੇ ਹਾਂ, punjab ਦਾ ਬੜਾ ਤਕੜਾ ਇਤਿਹਾਸ ਆ, ਸਾਡੇ ਕੋਲ ਬਹੁਤ ਕੁਛ ਆ। ਜੇ ਆਪਣੇ ਅਸੀਂ ਅ, ਪਿੱਛੋਂ ਸਿੱਖਣਾ ਹੋਵੇ ਵਿਰਸੇ ਚੋਂ। ਅੱਜ ਸਾਡੇ ਹਾਲਾਤ ਪਤਾ ਕੀ ਬਣ ਗਏ ਆ, ਬਹੁਤਾਤ ਉਹਨਾਂ ਲੋਕਾਂ ਦੀ ਹੋ ਗਈ ਜਿਹੜੀ ਦਿਖਾਵੇ ਦੀ ਜ਼ਿੰਦਗੀ ਜੀ ਰਹੇ ਨੇ। ਆ ਦਿਖਾਵਾ ਕਿਹੋ ਜਿਹਾ ਆ, ਜੇ ਕਿਸੇ ਕੋਲ ਚਾਰ ਛਿੱਲੜ ਆ ਗਏ, ਉਹ ਪਹਿਲਾਂ ਤਾਂ ਵੱਡੀ ਸਾਰੀ ਗੱਡੀ ਲਊ, ਬ੍ਰਾਂਡਡ ਕੱਪੜੇ ਪਾਊਗਾ, ਤੇ ਉਹਦੀ ਜੇ ਤੁਸੀਂ ਕਿਤੇ ਬਿਠਾ ਕੇ ਵਿਚਾਰਧਾਰਾ ਪੁੱਛੋ ਤਾਂ ਉਹਨੂੰ ਕੱਖ ਨਹੀਂ ਪਤਾ, ਨਾ ਇਤਿਹਾਸ ਦਾ ਪਤਾ, ਨਾ ਅ, ਮਿਥਿਹਾਸ ਦਾ ਪਤਾ ਹੈ। ਠੀਕ ਹੈ, ਬੰਦੇ ਦਾ ਜਿਹੜਾ ਕਿਰਦਾਰ ਹੈ ਨਾ, ਲੋਕੀ ਕਿਰਦਾਰ ਗੱਡੀਆਂ ਔਰ ਸੂਟਾਂ 'ਚ ਲੱਭਣ ਲੱਗ ਪਏ। ਬੰਦੇ ਦਾ ਜਿਹੜਾ ਕਿਰਦਾਰ ਉਹਦੇ ਵਿਚਾਰਾਂ ਦਾ ਹੈ, ਉਹਦੀ ਸੋਚ ਦਾ ਹੈ।
ਮੈਂ ਹਮੇਸ਼ਾ ਕਹਿਣਾ ਇੱਕ ਗੱਲ ਬਾਈ, ਇਹ ਤੁਸੀਂ ਭਲਾ ਪੰਜਾਹ ਹਜ਼ਾਰ ਦੀ ਸ਼ਰਟ ਪਾ ਲਓ, ਚਾਹੇ ਲੱਖ ਦੀ ਪਾ ਲਓ, ਚਾਹੇ ਸੌ ਰੁਪਏ ਦੀ ਪਾ ਲਓ, ਤੁਸੀਂ ਕੀ ਹੋ ਇਹ ਤੁਸੀਂ ਹੀ ਤੈਅ ਕਰੋਗੇ, ਤੁਹਾਡੇ ਕੱਪੜੇ ਨਹੀਂ।
ਬਿਲਕੁਲ। ਇਹ ਤੁਸੀਂ ਤੈਅ ਕਰ ਸਕਦੇ, ਬਿਲਕੁਲ ਬਿਲਕੁਲ।
ਨਾਲੇ ਜਿੰਨਾ ਲੋਕਾਂ ਨੇ ਕੱਪੜੇ ਦੇਖਣੇ ਨੇ ਉਹ ਤਾਂ ਵਿਚਾਰੇ ਸੌ ਸੌ ਵਾਲੇ ਪਈ ਫਿਰਦੇ ਨੇ।
ਹਾਂ, ਬਿਲਕੁਲ। ਬਿਲਕੁਲ।
ਮੈਂ ਪਿੰਡ ਦੀ ਗੱਲ ਕਰਦਾ, ਮੰਨ ਲਾ ਮੇਰੇ ਪਿੰਡ ਦੀ ਮੈਂ ਗੱਲ ਕਰਦਾ, ਅੱਜ ਮੇਰੇ ਪਿੰਡ ਦੇ ਵਿੱਚ ਮੈਂ ਸੌ ਰੁਪਏ ਦੀ ਸ਼ਰਟ ਪਾ ਕੇ ਜਾਂਦਾ, ਉਹਨਾਂ ਲਈ ਤਾਂ ਵੀ ਸੋਨੀ ਆ।
ਹੂੰ ਹੂੰ। ਬਿਲਕੁਲ।
ਮੈਂ ਲੱਖ ਵਾਲੀ ਸ਼ਰਟ ਪਾ ਕੇ ਉਹਨਾਂ ਲਈ ਤਾਂ ਵੀ ਸੋਨੀ ਆ।
ਤਾਂ ਵੀ ਸੁਣਨੀ ਹੈ, ਬਿਲਕੁਲ। ਉਹੀ ਨਾ।
ਉਹਨਾਂ ਦਾ ਮਤਲਬ ਵੀ ਉਹਨੂੰ ਪਤਾ ਵੀ ਨਹੀਂ ਵੀ ਇੰਨੀ ਮਹਿੰਗੀ ਸ਼ਰਟ ਆ ਇਹ,
ਹਾਂ, ਬਿਲਕੁਲ।
ਉਹਨਾਂ ਨੂੰ ਚੀਜ਼ ਦੀ ਵੈਲਿਊ ਨਹੀਂ ਪਤਾ। ਪਰ ਮੈਂ ਦਿਖਾ ਕੇ ਉਹਨਾਂ ਨੂੰ ਰਿਹਾ ਸਿਰਫ ਉਹਨਾਂ ਲੋਕਾਂ ਨੂੰ।
ਆਪਣਿਆਂ ਨੂੰ ਹੀ, ਆਪਣਿਆਂ ਨੂੰ
ਅੱਛਾ, ਜਿੰਨਾ ਚ ਮੈਂ ਜਾਊਂਗਾ ਪਾ ਕੇ ਲੱਖ ਵਾਲੀ, ਉਹ ਪਹਿਲੀ ਚਾਰ ਚਾਰ ਦੇ ਲੱਖ ਦੇ ਪਏ ਬੈਠੇ ਨੇ, ਉੱਥੇ ਮੇਰੀ ਵੈਸੇ ਵੈਲਿਊ ਨਹੀਂ ਹੈਗੀ,
ਪਾਈ ਬੈਠੇ, ਬਿਲਕੁਲ। ਹਾਂ, ਗੱਲ ਤਾਂ ਇਹ ਸਮਝਣ ਦੀ ਹੈ ਨਾ, ਸਮਝਣ ਦੀ ਗੱਲ ਹੈ ਇਹ ਜਿਹੜਾ ਸ- ਹੂੰ, ਬਿਲਕੁਲ।
ਸਮਝਦੇ ਨਾ? ਉੱਥੇ ਵੈਸੇ ਵੈਲਿਊ ਨਹੀਂ ਪੈਣਾ, ਉਹਨਾਂ ਨੂੰ ਵੈਸੇ ਮਤਲਬ ਨਹੀਂ ਬਣਦਾ, ਉਹ ਪਹਿਲੀ ਆਪਣੇ ਤੋਂ ਉੱਪਰ ਬੈਠੇ ਨੇ।
ਹਾਂ,
ਸੋ ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰੀਏ ਵੀ ਬੰਦੇ ਜੇ ਬਣ ਕੇ ਰਹੀਏ,
ਬੰਦਾ ਬਣ ਕੇ ਰਹੀਏ, ਜ਼ਮੀਨ ਨਾਲ ਜੁੜ ਕੇ ਰਹੋ, ਆਪਣੇ ਕਿਰਦਾਰ ਨੂੰ ਸਾਫ਼ ਸੁਥਰਾ ਰੱਖੋ, ਸਭ ਤੋਂ ਜ਼ਰੂਰੀ ਆ।
ਹਨਾ। ਇਹ ਐਗਜ਼ਾਮਪਲਾਂ ਸਾਡੇ ਸਾਹਮਣੇ ਨੇ ਬਾਈ, ਆਪਾਂ ਅੱਖੀਂ ਦੇਖ ਰਹੇ ਹਾਂ ਹੁਣ ਤਾਂ।
ਹਾਂ, ਬਿਲਕੁਲ।
ਇੱਕ ਤਾਂ ਹੁੰਦੀ ਸੁਣੀ ਸੁਣਾਈ ਗੱਲ, ਜਿਵੇਂ ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਦੀ ਗੱਲ ਰਾਜ ਦੀ ਗੱਲ ਕਰਦੇ ਹਾਂ, ਬਹੁਤ ਸੋਹਣਾ ਰਾਜ ਸੀ, ਉਹਨਾਂ ਵਰਗਾ ਰਾਜ ਮੁੜ ਕੇ ਨਹੀਂ ਆਇਆ, ਪਰ ਫਿਰ ਵੀ ਆਪਣੇ ਲਈ ਕਿਤੇ ਨਾ ਕਿਤੇ ਗੱਲਾਂ ਨੇ ਉਹ।
ਹੂੰ। ਨਹੀਂ ਹੋਇਆ। ਬਿਲਕੁਲ।
ਸਾਨੂੰ ਜੇ ਕਿਸੇ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ, ਸ਼ਾਇਦ ਅਗਲਾ ਕਹੇ ਅਸੀਂ ਕਿਹੜਾ ਦੇਖਿਆ ਯਾਰ, ਆਹ ਤਾਂ ਹੁਣ ਅਸੀਂ ਸਾਹਮਣੇ ਦੇਖ ਰਹੇ ਹਾਂ ਨਾ।
ਹੂੰ। ਸਾਹਮਣੇ ਦੇਖ ਰਹੇ ਹਾਂ, ਬਿਲਕੁਲ।
ਆਹ ਰਾਜ ਤਾਂ ਇਹ ਵੀ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਕਰਦੇ ਸੀ,
ਬਿਲਕੁਲ।
ਇਸੇ ਤੋਂ ਰਾਜ ਦੇਵਾਂਗੇ, ਪੱਚੀ ਸਾਲ ਲਗਾਤਾਰ ਰਾਜ ਕਰਾਂਗੇ।
ਦੇਖੋ ਇੱਥੇ ਹੀ ਹੈ ਸਾਰਾ ਕੁਛ ਸੋਨੀ ਜੀ, ਚੰਗਾ ਮਾੜਾ ਜਿਹੋ ਜਿਹਾ ਬੰਦਾ ਕਰਦਾ ਨਾ, ਕਹਿੰਦੇ ਗਾਹਾਂ ਜਾ ਕੇ ਦੇਖਾਂਗੇ ਨਰਕ ਨਰਕ ਨੂਰਕ ਕਿਤੇ ਨਹੀਂ ਗਏ। ਦੇਖੋ ਅੱਜ ਲੋਕ ਚੰਦਰਮੇ ਤੇ ਜਾਏ ਆ, ਸੂਰਜ ਤੇ ਜਾਣ ਦੀਆਂ ਗੱਲਾਂ ਹੋ ਰਹੀਆਂ, ਠੀਕ ਹੈ। ਨਰਕ ਸਵਰਗ ਕਿਤੇ ਨਹੀਂ ਗਾ, ਇੱਥੇ ਹੀ ਆ। ਬੰਦੇ ਨੇ ਜਿਹੋ ਜਿਹਾ ਕਰਮ ਕਰ ਲਿਆ ਨਾ, ਉਰੇ ਭੋਗ ਕੇ ਜਾਣਾ ਉਹਨੇ।
ਬਿਲਕੁਲ ਬਾਈ, ਮੈਂ ਨਾ ਉਹ ਗੱਲ ਮੇਰੇ ਇੱਕ ਯਾਦ ਆ ਗਈ ਤੁਹਾਡੀ ਗੱਲ ਦੇ ਵਿੱਚੋਂ ਵੀ ਕਈ ਵਾਰੀ ਅਸੀਂ ਮਾਣ ਕਰ ਜਾਂਦੇ ਆ ਵੀ ਖਾਨੀ ਸਾਰਾ ਕੁਝ ਜਿਵੇਂ ਬਲਦ ਨੂੰ ਹੋ ਜਾਂਦਾ ਨਾ, ਕੁੱਤੇ ਨੂੰ, ਸੌਰੀ ਕੁੱਤੇ ਨੂੰ ਵੀ ਗੱਡਾ ਮੇਰੇ ਸਿਰ ਤੇ ਚੱਲ ਰਿਹਾ ਹਨਾ, ਚੱਲ ਰਿਹਾ ਹੁੰਦਾ।
ਹੂੰ ਹਾਂ ਹਾਂ ਵੀ ਮੈਂ ਹਾਂ ਬਿਲਕੁਲ ਹਾਂ।
ਇੱਕ ਵਾਰ ਨਾ ਕਹਿੰਦੇ ਪੰਜ ਛੇ ਦੋਸਤ ਜਾ ਰਹੇ ਸੀ ਕਿਤੇ,
ਹੂੰ
ਲੰਘ ਰਹੇ ਸੀ ਰਸਤੇ 'ਚੋਂ ਕਿਤੋਂ, ਬਹੁਤ ਜ਼ੋਰ ਦੀ ਮੀਂਹ ਸ਼ੁਰੂ ਹੋ ਗਿਆ, ਹਨੇਰੀ ਤੂਫਾਨ ਪੂਰਾ ਸ਼ੁਰੂ ਹੋ ਗਿਆ, ਮਤਲਬ ਮੀਂਹ। ਉਹ ਭੱਜ ਕੇ ਕਿਸੇ ਕਮਰੇ ਉੱਥੇ ਕੋਈ ਬਰਾਂਡਾ ਟਾਈਪ ਪਿਆ ਸੀਗਾ ਸ਼ੈੱਡ, ਉਹਦੇ ਥੱਲੇ ਜਾ ਕੇ ਖੜ ਗਏ।
ਹੂੰ
ਹੁਣ ਪੰਜ ਛੇ ਦੋਸਤ ਨੇ, ਬਿਜਲੀ ਗੜਕ ਕੇ ਬਾਰ-ਬਾਰ ਬਿਜਲੀ ਉਹਨਾਂ ਦੇ ਉੱਤੇ ਆ ਆ ਕੇ ਮੁੜੇ।
ਹੂੰ
ਉਹ ਕਹਿੰਦੇ ਵੀ ਆਪਣੇ ਤੋਂ ਕੀ ਮਾੜੇ ਕਰਮ ਵਾਲਾ ਬੰਦਾ ਹੈ, ਇਹ ਉਹਦੀ ਜਾਨ ਲੈਣ ਨੂੰ ਫਿਰਦੀ ਆ, ਆਪਾਂ ਉਹਦੇ ਕਰਕੇ ਸਾਰੇ ਮਰਾਂਗੇ।
ਹੂੰ
ਆਪਾਂ ਇਹ ਕਰੋ ਕੱਲਾ ਕੱਲਾ ਬੰਦਾ ਬਾਹਰ ਜਾਂਦੇ ਆ, ਜਿਹੜਾ ਮਰ ਗਿਆ ਮਰ ਗਿਆ, ਉਹਦੇ ਕਰਮ ਸੀ, ਬਾਕੀ ਬਚ ਗਏ ਸਾਰੇ ਆਪਾਂ ਹਨਾ।
ਸਮਝ ਲਓ, ਹਾਂ ਬਿਲਕੁਲ ਜੀ।
ਉਹ ਬਈ ਬਾਰੀ ਬਾਰੀ ਪੰਜ ਦੋਸਤ ਬਾਹਰ ਗਏ ਤੇ ਬਿਜਲੀ ਡਿੱਗੀ ਨਹੀਂ, ਮੁੜ ਕੇ ਆ ਗਏ।
ਹੂੰ
ਇੱਕ ਰਹਿ ਗਿਆ ਹੁਣ, ਉਹਦੀ ਜਾਨ ਤੇ ਬਣ ਗਈ।
ਹੂੰ ਵੀ ਹੁਣ ਤੂੰ ਜਾ।
ਸਾਰੇ ਕਹਿਣ ਵੀ ਲੱਗ ਗਏ ਵੀ ਮਿੱਤਰਾ ਤੂੰ ਸਾਡੇ ਤੇ ਮਾੜਾ ਸੀ, ਚੰਗਾ ਹੋਇਆ ਪਤਾ ਲੱਗ ਗਿਆ ਪੰਦਰਾਂ ਦੀ ਤੂੰ ਅੱਜ ਸਾਨੂੰ ਛੇ ਦੇ ਛੇ, ਪੰਜ ਦੇ ਛੇ, ਛੇ ਬੰਦੇ ਤੇਰੇ ਕਰਕੇ ਮਰਦੇ, ਵੀ ਹੁਣ ਤੂੰ ਹੱਸਣ ਲੱਗ ਗਏ ਵੀ ਇਹ ਮਾੜੇ ਭਾਗਾਂ ਵਾਲਾ ਇਹੀ ਹੈ, ਇਹ ਨਹੀਂ ਮਰਨਾ ਸੀ, ਸ਼ੁਕਰ ਆਪਾਂ ਆਹ ਤਰਕੀਬ ਵਰਤ ਲਈ, ਨਹੀਂ ਸਾਰੇ ਮਰਦੇ ਆਪਾਂ।
ਹੂੰ ਸਾਰਿਆਂ ਨੂੰ ਲੈ ਬੈਠਣਾ ਸੀ। ਹੂੰ ਹੂੰ ਹੂੰ
ਉਹ ਕਹਿੰਦੇ ਬਾਹਰ ਗਿਆ, ਪੰਜੇ ਮਰ ਗਏ, ਕੋਠੇ ਡਿੱਗ ਪਿਆ ਉਹ, ਬਿਜਲੀ ਡਿੱਗ ਪਈ ਉਹਨਾਂ ਤੇ, ਉਹ ਇਕੱਲੇ ਹੀ ਬਚਿਆ।
ਕੋਠਾ ਡਿੱਗ ਪਿਆ ਬਿਲਕੁਲ। ਹੂੰ
ਸੋ ਇਸ ਕਰਕੇ ਕਈ ਵਾਰੀ ਸਾਨੂੰ ਵਹਿਮ ਵੀ ਹੁੰਦਾ ਵੀ ਖਾਨੀ ਮੇਰੇ ਕਰਕੇ ਸਾਰਾ ਕੁਝ ਹੋ ਰਿਹਾ ਜਾਂ ਮੈਂ ਕਰ ਰਿਹਾ, ਇਹ ਇਹ ਕਦੇ ਵੀ ਨਹੀਂ ਹੁੰਦਾ ਬਾਈ।
ਵਹਿਮ ਹੁੰਦਾ,
ਇਹ ਕਰਮ ਹਰ ਇੱਕ ਬੰਦੇ ਦੇ ਆਪਣੇ ਹੁੰਦੇ ਨੇ, ਮਾਲਕ ਕਰਨ ਵਾਲਾ ਹੁੰਦਾ ਹਨਾ।
ਮਾਲਕ ਕਰਨ ਵਾਲਾ ਆ। ਹੂੰ
ਸੋ ਉਹ ਸੋ ਕੋਸ਼ਿਸ਼ ਕਰਿਆ ਕਰੋ ਵੀ ਹਰ ਇੱਕ ਗੱਲ ਦੀ ਹਰ ਇੱਕ ਗੱਲ ਦੀ ਗੱਲ ਨਾ ਬਣਾਇਆ ਕਰੋ, ਜਿਵੇਂ ਕਹਿੰਦੇ ਬਾਤ ਦਾ ਪਤੰਗੜ ਨਾ ਬਣਾਇਆ ਕਰੋ, ਉਹਨੂੰ ਬਹਿ ਕੇ ਵਿਚਾਰਿਆ ਕਰੋ।
ਹੂੰ ਬਾਤ ਦਾ ਪਤੰਗੜ ਨਾ ਬਣਾਓ।
ਗੁੱਸੇ ਗਿਲੇ ਕਈ ਵਾਰੀ ਹੁੰਦੇ ਨੇ, ਚੱਲਦੇ ਪਰਿਵਾਰਾਂ 'ਚ ਹੋ ਜਾਂਦੇ ਨੇ, ਅਕਸਰ ਹੁੰਦੇ ਨੇ, ਪਿੰਡ 'ਚ ਹੋ ਜਾਂਦੇ ਨੇ, ਪਰਿਵਾਰਾਂ 'ਚ ਹੁੰਦੇ ਨੇ, ਪਰ ਉਹ ਬਹੁਤ ਥੋੜ੍ਹੇ ਸਮੇਂ ਦੇ ਹੁੰਦੇ ਨੇ ਬਾਈ।
ਦੇਖੋ ਗੁੱਸੇ ਗਿਲੇ ਹੋਣੇ ਵੀ ਚਾਹੀਦੇ, ਜਿੱਥੇ ਤੁਹਾਡਾ ਪਿਆਰ ਆ, ਜਿੱਥੇ ਤੁਹਾਡਾ ਕੋਈ ਰਿਸ਼ਤਾ ਨਾ, ਗੁੱਸਾ ਗਿਲਾ ਉੱਥੇ ਹੀ ਹੁੰਦਾ ਹੈ। ਗੁੱਸਾ ਗਿਲਾ ਹੋਣਾ ਚਾਹੀਦਾ, ਉਹ ਗੁੱਸਾ ਤੁਹਾਡਾ ਜਿਹੜਾ ਨਫ਼ਰਤ 'ਚ ਨਹੀਂ ਬਦਲਣਾ ਚਾਹੀਦਾ, ਕਿਉਂਕਿ ਬਹੁਤ ਛੇਤੀ ਸਮੇਂ ਦੇ ਵਿੱਚ ਗੁੱਸਾ ਤੁਹਾਡਾ ਉਹ ਖਤਮ ਹੋ ਜਾਂਦਾ ਹੈ। ਜਿੱਥੇ ਤੁਹਾਡਾ ਵਧੀਆ ਰਿਸ਼ਤਾ ਹੋਵੇ, ਜਿੱਥੇ ਨਫ਼ਰਤ 'ਚ ਬਦਲ ਗਿਆ ਨਾ, ਉੱਥੇ ਫਿਰ ਨੁਕਸਾਨ ਹੁੰਦਾ
ਦੋਨੇ ਤਰ੍ਹਾਂ ਦਾ ਨੁਕਸਾਨ ਹੁੰਦਾ
ਦੋਨਾਂ ਤਰ੍ਹਾਂ, ਨੁਕਸਾਨ ਦੋਨਾਂ ਦਾ ਹੀ ਹੁੰਦਾ। ਮਤ ਕੋਈ ਸੋਚੇ ਵੀ ਫਲਾਣੇ ਦਾ ਹੋਊਗਾ ਮੈਂ ਤਾਂ ਬਚ ਜਾਊਂਗਾ, ਨਾ, ਉਹ ਸਾਰਿਆਂ ਨਾਲ ਹੀ ਹੁੰਦਾ।
ਬਈ। ਇੱਕ ਨਾ ਜਿਹੜੀ ਵੋਟ ਵਾਲੀ ਰਾਜਨੀਤੀ ਹੈ ਜਿਹੜੀ, ਹਾਲਾਂਕਿ ਚੰਗੇ ਲਈ ਹੈ ਵੀ ਤੁਹਾਨੂੰ ਹੱਕ ਆ ਵੀ ਤੁਸੀਂ ਕਿਹਨੂੰ ਚੁਣਨਾ, ਪਰ ਇਹਦੀ ਦੁਰਵਰਤੋਂ ਹੋਣ ਲੱਗ ਗਈ।
ਹੂੰ
ਮੈਂ ਹੁਣ ਪਿੰਡਾਂ 'ਚ ਵਿਚਰਦਾ, ਮੈਂ ਖੁਦ ਪਿੰਡ ਤੋਂ ਆ ਤੇ ਸਰਪੰਚੀ ਲੰਘ ਕੇ ਹਟੀ ਆ, ਮੈਂ ਦੇਖਿਆ ਕਿਤੇ ਨਾ ਕਿਤੇ ਵੋਟਾਂ ਨੇ ਪਿੰਡ ਖਰਾਬ ਕਰਤੇ ਬਹੁਤ ਵੱਡੇ ਪੱਧਰ ਤੇ।
ਹਾਂ ਸਰਪੰਚੀ ਲਾ ਕੇ ਹਟੀ ਹੋਣਾ।
ਅੱਗੇ ਜਿੰਨੀ ਸਾਂਝ, ਜਿੰਨਾ ਪਿਆਰ, ਜਿੰਨੀ ਮੁਹੱਬਤ ਪਿੰਡਾਂ 'ਚ ਹੁੰਦੀ ਸੀ, ਵੋਟਾਂ ਅੱਗੇ ਵੀ ਹੁੰਦੀਆਂ ਸੀ।
ਹੂੰ ਹਾਂ ਬਿਲਕੁਲ ਬਿਲਕੁਲ।
ਚਾਲੀ ਸਾਲ ਦੀ ਉਮਰ ਮੇਰੀ ਹੋ ਗਈ, ਮੈਂ ਘੱਟੋ ਪੰਜ ਸਾਲ ਦੇ ਅੰਦਰ ਮੈਨੂੰ ਅਕਲ ਆ ਗਈ ਸੀ, ਪੈਂਤੀ ਸਾਲ ਤੋਂ ਦੇਖ ਰਿਹਾ ਮੈਂ ਵੀ ਵੋਟਾਂ ਪੈਂਦੀਆਂ ਨੇ।
ਹੂੰ
ਅੱਗੇ ਕੀ ਹੁੰਦਾ ਸੀਗਾ, ਵੋਟਾਂ ਤੱਕ ਸਾਰਾ ਕੁਝ ਹੁੰਦਾ ਸੀ, ਜਦੋਂ ਵੋਟਾਂ ਪੈ ਗਈਆਂ ਸਰਪੰਚ ਜਿੱਤ ਗਿਆ, ਸਾਰੇ ਇਕੱਠੇ ਹੋ ਜਾਂਦੇ ਸੀਗੇ, ਭੁੱਲ ਜਾਂਦੇ ਸੀ ਤੇ ਭੁੱਲ ਜਾਂਦੇ ਸੀ ਵੀ ਹਾਂ ਹੁਣ ਨਾ ਲੋਕ ਚੀਜ਼ਾਂ ਦਿਲ 'ਚ ਰੱਖਦੇ ਨੇ।
ਹੂੰ ਹੁਣ ਨਾ ਲੋਕ ਜਿੱਦ ਲੱਗ ਪਏ ਕਰਨ, ਹਉਮੈ ਦੇ ਮਾਰੇ ਹੋਏ ਨੇ।
ਹੁਣ ਤਾਂ ਇਵਨ ਕਿ ਵਿਆਹਾਂ 'ਚ ਵੀ ਮਤਲਬ ਜੇ ਚਲੇ ਗਏ ਨਾ ਤੁਸੀਂ, ਮੈਂ ਦੇਖੇ ਨੇ, ਅਕਸਰ ਦੇਖੇ ਨੇ ਲੋਕ, ਅੱਖੀਂ ਦੇਖਿਆ ਤੁਹਾਨੂੰ ਹਾਲ ਦੱਸਦਾ ਮੈਂ ਵੀ ਆਮ ਆਦਮੀ ਵਾਲੇ ਅੱਡ ਬੈਠੇ ਨੇ ਟੇਬਲ ਲਈ ਆਪਦਾ, ਕਾਂਗਰਸੀ ਅੱਡ ਬੈਠੇ ਨੇ ਤੇ ਅਕਾਲੀ ਉਹ ਇਕੱਠੇ ਇੱਕੋ ਪਿੰਡ ਦੇ ਬੰਦੇ ਤਿੰਨ ਜਗ੍ਹਾ ਅਲੱਗ-ਅਲੱਗ ਬੈਠੇ ਨੇ।
ਹੂੰ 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 ਸੋਨੀ ਜੀ, ਇਹ ਤਾਂ ਤੁਸੀਂ ਕਹਿ ਰਹੇ ਹੋ ਨਾ ਵੀ ਅੱਡ ਅੱਡ ਬੈਠੇ ਨੇ। ਬਹੁਤੇ ਪਿੰਡਾਂ ਦੇ ਵਿੱਚ ਇਹ ਵੀ ਦੇਖਣ ਚ ਆਇਆ, ਜਦੋਂ ਸਰਪੰਚੀ ਦੇ ਇਲੈਕਸ਼ਨ ਹੋ ਜਾਂਦੇ ਆ ਨਾ, ਉਹ ਦੋ ਧਿਰਾਂ ਬਣ ਜਾਂਦੀਆਂ ਨੇ, ਇੱਕ ਜਿੱਤ ਗਿਆ ਇੱਕ ਹਾਰ ਗਿਆ। ਉਹ ਲੋਕ ਕੀ ਆ, ਅਗਲੇ ਦੇ ਦੁੱਖ ਸੁੱਖ 'ਚ ਜਾਣ ਤੋਂ ਵੀ ਹਟ ਜਾਂਦੇ ਨੇ। ਪਿੰਡਾਂ ਦੇ ਵਿੱਚ ਜਿਹੜੀ ਪਾਰਟੀਬਾਜ਼ੀ ਸ਼ੁਰੂ ਹੋਈ ਆ, ਗਰੁੱਪਿਜ਼ਮ ਸ਼ੁਰੂ ਹੋਇਆ ਨਾ, ਇਹ ਬਹੁਤ ਮਾੜੀ ਤਰਾਸਦੀ ਆ, ਬਹੁਤ ਮਾੜੀ ਤਰਾਸਦੀ ਆ।
ਬਹੁਤ ਮਾੜੀ ਤਰ੍ਹਾਂ ਦੀ ਹੈ ਬਾਈ, ਕਿਉਂਕਿ ਚਾਚੇ ਤਾਏ ਭੈਣ ਭਰਾ ਸਭ ਤੋਂ ਸਾਂਝੇ ਨੇ।
ਸਾਰੇ ਸਾਂਝੇ ਬਿਲਕੁਲ। ਇਲੈਕਸ਼ਨ ਦਾ ਹਰ ਪੰਜ ਪੰਜ ਸਾਲ ਬਾਅਦ ਵੀ ਕਾਹਨੂੰ ਆਉਣਾ, ਵਿਧਾਨ ਸਭਾ, ਲੋਕ ਸਭਾ, ਸਰਪੰਚੀ ਦਾ ਆਗੇ ਵਿੱਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਪੰਜਾਂ ਸਾਲਾਂ ਪੰਜ ਛੇ ਵਾਰ ਇਲੈਕਸ਼ਨ ਆਉਂਦੇ ਆ।
ਚਲੋ ਸਰਪੰਚੀ ਦੀ ਵੀ ਮੰਨੀ ਗੱਲ ਵੀ ਨਿੱਜੀ ਮਸਲਾ ਹੁੰਦਾ, ਪਤੰਦਰ ਐਮਐਲਏ ਪਿੱਛੇ ਲੋਕ ਲੜ ਰਹੇ ਨੇ ਜਿਹੜੇ ਮੁੜ ਕੇ ਵੜਦੇ ਵੀ ਨਹੀਂ ਪਿੰਡ,
ਹੂੰ ਬਿਲਕੁਲ, ਖਾਮ ਕੱਚ।
ਜਿਨ੍ਹਾਂ ਨੇ ਦੁਬਾਰੇ ਕਦੇ ਪਿੰਡ ਗੇੜਾ ਵੀ ਨਹੀਂ ਮਾਰਨਾ, ਅਸੀਂ ਉਹਨਾਂ ਪਿੱਛੇ ਬੈਰ ਪਾ ਕੇ ਬਹਿ ਜਾਂਦੇ ਹਾਂ।
ਹੂੰ ਦੇਖੋ, ਚਾਹੇ ਵੋਟਾਂ ਆ, ਚਾਹੇ ਧਰਮ ਆ, ਚਾਹੇ ਕੁਝ ਵੀ ਆ, ਆਪਣੀ ਸਾਂਝ ਨਹੀਂ ਕਦੇ ਵੀ ਗਵਾਉਣੀ ਚਾਹੀਦੀ।
ਕਿਉਂਕਿ ਪਿੰਡਾਂ ਦੀ ਤਾਂ ਜਿਹੜੀ ਪਿੰਡਾਂ ਦੀ ਜੇ ਆਪਾਂ ਗੱਲ ਕਰੀਏ, ਪਿੰਡਾਂ ਕੋਲੇ ਹੈ ਕੀ ਹੈ?
ਸਾਂਝ ਤੋਂ ਉੱਪਰ ਕੁਛ ਨਹੀਂ,
ਸਾਂਝ, ਮੁਹੱਬਤ।
ਸਾਂਝ ਹੀ ਆ ਬਿਲਕੁਲ, ਮੁਹੱਬਤ ਆ, ਸਾਰਾ ਕੁਛ ਹੀ ਆ,
ਤੇ ਸ਼ਹਿਰ 'ਚ ਕੀ ਨਹੀਂ ਮਿਲਦਾ? ਜੇ ਦੇਖੀਏ ਵੀ ਪਿੰਡਾਂ ਦੇ ਮੁਕਾਬਲੇ ਸ਼ਹਿਰ ਜ਼ਿਆਦਾ ਐਡਵਾਂਸ ਨੇ।
ਜ਼ਿਆਦਾ ਐਡਵਾਂਸ ਨੇ। ਪਰ ਇੱਥੇ ਇੱਥੇ ਮਿਲ ਵਰਤਣ ਹੈ ਨਹੀਂ ਕਿਸੇ ਦਾ,
ਤੁਸੀਂ ਆਪਦੇ ਜੇ ਪਿੰਡਾਂ ਦੀ ਜੇ ਹੋਂਦ ਬਚੀ ਹੋਈ ਆ, ਜੇ ਪਿੰਡਾਂ ਨੂੰ ਅੱਜ ਗੱਲ ਕਰਦੇ ਆਪਾਂ, ਜੇ ਪਿੰਡਾਂ ਦੀ ਸਾਂਝ ਦੀ ਗੱਲ ਕਰਦੇ ਆ, ਪਿੰਡਾਂ 'ਚ ਹੈ ਕੀ ਲੈ ਦੇਖੀ ਪਿਆਰ ਮੁਹੱਬਤ। ਜੇ ਪਿੰਡਾਂ 'ਚ ਉਹ ਵੀ ਖਤਮ ਹੋ ਗਿਆ, ਪਿੱਛੇ ਬਚਣਾ ਕੀ ਹੈ?
ਪਿਆਰ ਮੁਹੱਬਤ ਨਾਲ। ਪਰ ਡੇ ਬਾਈ ਡੇ ਇਹ ਸੋਨੀ ਜੀ ਬਹੁਤ ਜ਼ਿਆਦਾ ਘਟਦਾ ਜਾ ਰਿਹਾ ਹੈ। ਇਹ ਜਿੰਨੇ ਵੀ ਮੇਰੇ ਹਿਸਾਬ ਨਾਲ ਆਪਾਂ ਸਾਰੇ ਸਾਰਿਆਂ ਨੂੰ ਇਹ ਜ਼ਿੰਮੇਵਾਰੀ ਲੈਣੀ ਚਾਹੀਦੀ ਆ, ਜਿੱਥੇ ਜਿੱਥੇ ਵੀ ਹੋ ਸਕਦਾ ਵੀ ਪਿੰਡਾਂ ਚੋਂ ਦੇਖੋ ਆਪਸੀ ਭਾਈਚਾਰਾ, ਸਾਂਝ, ਮੁਹੱਬਤ ਇਹ ਨਹੀਂ ਘਟਣੀ ਚਾਹੀਦੀ। ਪੰਜਾਬ ਕੁੱਲ ਦੁਨੀਆ ਦੇ ਵਿੱਚ ਇਸ ਚੀਜ਼ ਨੂੰ ਮਸ਼ਹੂਰ ਆ ਵੀ ਪੰਜਾਬੀਆਂ ਦਾ ਆਪਸ ਵਿੱਚ ਪਿਆਰ ਆ, ਮੁਹੱਬਤ ਆ, ਮਿਲ ਵਰਤ ਕੇ ਰਹਿੰਦੇ ਆ। ਜੇ ਇਹੀ ਘਟ ਗਿਆ ਸਾਡੇ ਪੱਲੇ ਪਿੱਛੇ ਵੀ ਕੀ ਰਹਿ ਗਿਆ?
ਪਿੱਛੇ ਕੁਛ ਨਹੀਂ ਰਹਿਣਾ ਬਾਈ।
ਇਹ ਚੀਜ਼ ਨਹੀਂ ਖਤਮ ਹੋਣੀ ਚਾਹੀਦੀ ਕਦੇ ਵੀ।
ਕਿਉਂਕਿ ਅਹ, ਇੱਕ ਵਾਰ ਨਾ ਕਿਸੇ ਪਿੰਡ ਦੇ ਵਿੱਚ ਕਲੱਬ ਬਣਿਆ ਹੋਇਆ ਸੀਗਾ, ਤੁਹਾਨੂੰ ਮੈਂ ਗੱਲ ਦੱਸਦਾ ਹੁਣ ਵੀ ਫਾਇਦਾ ਕਿੱਦਾਂ ਨੁਕਸਾਨ ਕਿੱਦਾਂ ਦਾ ਲੜਾਈ ਦਾ।
ਹੂੰ
ਉਸ ਕਲੱਬ ਦੇ ਵਿੱਚ ਦੋ ਬੰਦਿਆਂ ਦੀ ਆਪਸੀ ਪ੍ਰਧਾਨੀ ਨੂੰ ਲੈ ਕੇ ਦੌੜ ਲੱਗ ਗਈ।
ਹੂੰ
ਦੋਨੇ ਬੰਦੇ ਯੋਗ ਸੀ ਪ੍ਰਧਾਨਗੀ ਦੇ, ਦੋਨੇ ਯੋਗ ਸੀਗੇ, ਦੋਨਾਂ 'ਚ ਖਿੱਚੋਤਾਣ ਚੱਲ ਪਈ ਵੀ ਮੈਂ ਬਣਨਾ ਮੈਂ ਬਣਨਾ ਮੈਂ ਬਣਨਾ, ਤੇ ਉਹ ਕਲੱਬ ਨੇ ਫੈਸਲਾ ਕੀਤਾ ਵੀ ਤੁਸੀਂ ਦੋਨੇ ਰਹਿਣ ਦਿਓ।
ਹੂੰ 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 ਉਹ ਕਹਿੰਦਾ ਮੈਂ ਬਣ ਜਾ,
ਤੀਜਾ ਕੋਈ ਇਹੋ ਜਿਹਾ ਬੰਦਾ ਪ੍ਰਧਾਨ ਬਣਾਤਾ ਜਿਹੜਾ ਪ੍ਰਧਾਨਗੀ ਦੇ ਕਾਬਲ ਹੀ ਹੈ ਨਹੀਂ ਸੀ, ਜਿਹਨੂੰ ਪ੍ਰਧਾਨ ਦੇ ਅੱਖਰ ਵੀ ਨਹੀਂ ਸੀ ਲਿਖਣੇ ਆਉਂਦੇ, ਉਹ ਪ੍ਰਧਾਨ ਬਣ ਗਿਆ।
ਕਾਬਲ ਨਹੀਂ ਸੀ। ਹੂੰ
ਸੋ ਜਿਹੜੀ ਸਾਡੀ ਆਪਸੀ ਲੜਾਈ ਹੈ, ਜਿਹੜੀ ਆਪਸੀ ਨਫ਼ਰਤ ਹੈ, ਜਿਹੜੀ ਉਹ ਚੀਜ਼ ਹੈ ਨਾ, ਉਹਦਾ ਫਾਇਦਾ ਕੋਈ ਤੀਜੀ ਧਿਰ ਲੈ ਰਹੀ ਆ।
ਫਿਰ ਉੱਥੇ ਸੁਧਾਰ ਕੀ ਹੋਣਾ ਸੀ? ਹੂੰ ਤੀਜੀ ਧਿਰ ਲੈ ਰਹੀ ਆ, ਬਿਲਕੁਲ ਸਹੀ ਗੱਲ।
ਇਹ ਸੇਮ ਹੋ ਰਿਹਾ, ਬਹੁਤ ਟਾਈਮ ਤੋਂ ਹੋ ਰਿਹਾ।
ਹੂੰ
ਜੇ ਤੇ ਆਪਾਂ ਗੌਰ ਨਾ ਕੀਤੀ, ਮੈਂ ਤਾਂ ਕੋਸ਼ਿਸ਼ ਕਰਦਾ ਹੁੰਦਾ ਬਾਈ ਵੀ ਜਿਹੜੇ ਭਰਾ ਚੰਗਾ ਬੋਲਣਾ ਜਾਣਦੇ ਨੇ, ਚੰਗਾ ਪੜ੍ਹਦੇ ਨੇ, ਚੰਗਾ ਬੋਲਦੇ ਨੇ, ਉਹ ਕੋਸ਼ਿਸ਼ ਕਰਨ ਵੀ ਜਿੱਥੇ ਵੀ ਜਾਂਦੇ ਨੇ, ਚਾਰ ਬੰਦੇ ਇਕੱਠੇ ਹੁੰਦੇ ਨੇ, ਤਾਂ ਕੋਸ਼ਿਸ਼ ਕਰੋ ਚੰਗੀਆਂ ਗੱਲਾਂ ਕਰੋ ਉਹਨਾਂ ਨਾਲ, ਅਸਰ ਹੁੰਦਾ ਬਾਈ
ਹੂੰ ਬਿਲਕੁਲ। ਸੋਨੀ ਜੀ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੋਕਾ ਦੇਣ ਦਾ। ਜੇ ਅਸੀਂ ਹੋਕਾ ਵੀ ਨਾ ਦਈਏ ਫਿਰ ਅਸੀਂ ਗੁਨੇਗਾਰ ਹਾਂ।
ਹੋਕਾ ਤੇ। ਬਿਲਕੁਲ।
ਠੀਕ ਹੈ, ਇਹ ਹੋਕਾ ਦੇਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਜਿੱਥੋਂ ਤੱਕ ਵੀ ਹੋ ਸਕਦਾ ਆਪਾਂ ਸਾਂਝਾਂ ਵਧਾਈਏ, ਸਾਂਝਾਂ ਵਧਣੀਆਂ ਚਾਹੀਦੀਆਂ ਨੇ।
ਮੈਨੂੰ ਲੱਗਦਾ ਬਾਈ ਇਹ ਪਹਿਲ ਲੀਡਰਾਂ ਨੂੰ ਵੀ ਕਰਨੀ ਚਾਹੀਦੀ ਆ। ਲੀਡਰ ਵੀ ਇਹ ਅਨਾਉਂਸਮੈਂਟਾਂ ਕਰਨ ਵੀ ਭਾਈ ਤੁਸੀਂ ਸਾਡੇ ਪਿੱਛੇ ਬੈਰ ਨਾ ਬੰਨੋ,
ਹੂੰ ਬਿਲਕੁਲ।
ਜਿਹਦਾ ਜਿੱਥੇ ਹੈਗਾ ਉਹ ਜਿਵੇਂ ਕਹਿੰਦੇ ਵੀ ਜਿੱਥੇ ਜਿਹਦੀ ਲੱਗੀ ਤੇ ਲੱਗੀ ਰਹਿਣ ਦੇ, ਹਨਾ, ਲੱਗੀ ਰਹਿਣ ਦੇ, ਪਰ ਸਾਡੇ ਪਿੱਛੇ ਤੁਸੀਂ ਆਪਸੀ ਬੈਰ ਵਿਰੋਧ ਨਾ ਪਾਓ।
ਲੱਗੀ ਰਹਿਣ ਦੇ, ਬਿਲਕੁਲ। ਹੂੰ
ਅਸੀਂ ਤਾਂ ਰਹਿਣਾ। ਅੱਜ ਇਸ ਲੀਡਰ ਦਾ ਕੀ ਹੈ ਬਾਈ, ਮੈਂ ਹੁਣ ਤਾਜ਼ੀਆਂ ਐਗਜ਼ਾਮਪਲਾਂ ਤੁਹਾਨੂੰ ਦਿੰਦਾ। ਮੈਂ ਹੁਣ ਗੋਲਡੀ ਸੀਗਾ ਧੂਰੀ ਵਾਲਾ, ਗੋਲਡੀ ਪਿੱਛੇ ਲੋਕਾਂ ਨੇ ਬੈਰ ਬੰਨ ਲਏ, ਕਾਂਗਰਸ ਪਾਰਟੀ ਦੇ ਖੜੇ ਲੋਕ, ਉਹ ਪਤੰਦਰ ਆਮ ਆਦਮੀ ਵਿੱਚ ਜਾ ਵੜਿਆ।
ਹੂੰ ਬਿਲਕੁਲ ਐਮਐਲਏ। ਹੂੰ ਹਾਂ, ਬਿਲਕੁਲ ਖੜਾ, ਮੁੜ ਕੇ ਫਿਰ ਕਾਂਗਰਸ ਚ ਆ ਗਿਆ, ਮੁੜ ਕੇ ਫਿਰ ਆ ਗਿਆ ਉਹ।
ਲੋਕਾਂ ਦਾ ਕੀ ਕਸੂਰ ਆ ਬਈ? ਹੁਣ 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 ਉਹ ਲੋਕਾਂ ਨੂੰ, ਉਹਨਾਂ ਲੋਕਾਂ ਦਾ ਕਸੂਰ ਦੱਸੋ ਕੀ ਆ ਜਿਹੜੇ ਗੋਲਡੀ ਪਿੱਛੇ ਲੜਦੇ ਰਹੇ ਨੇ?
ਲੋਕਾਂ ਦਾ ਕੀ ਕਸੂਰ? ਸੋ ਇਹੋ ਜਿਹੀਆਂ ਬਹੁਤ ਐਗਜ਼ਾਮਪਲਾਂ ਨੇ, ਹਰੇਕ ਬੰਦੇ ਨੂੰ ਤੋਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ। ਜੇ ਆਪਾਂ ਦੇਖੋ ਸਾਹਮਣੇ ਇੱਕ ਕਹਾਵਤ ਆ ਵੀ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਜੇ ਆਪਾਂ ਸਾਰਾ ਕੁਝ ਦੇਖ ਕੇ ਇਹਨੂੰ ਨਾ ਸਮਝੀਏ ਫਿਰ ਮੂਰਖਤਾ ਹੀ ਹੈ ਨਾ, ਸਮਝਣੀ ਚਾਹੀਦੀ ਹੈ।
ਮੂਰਖਤਾ ਬਾਈ, ਮਹਾਮੂਰਖਤਾ ਕਵਾਂਗੇ ਇਹਨੂੰ ਆਪਾਂ ਕਹਿ ਸਕਦੇ ਹਾਂ, ਹਨਾ, ਕਿਉਂਕਿ ਸਾਂਝ ਸਾਡੀ ਕਿਸੇ ਨੇ ਪਾਉਣੀ ਨਹੀਂ ਆ ਕੇ, ਇਹ ਸਾਨੂੰ ਆਪ ਪਾਉਣੀ ਪੈਣੀ ਹੈ।
ਬਿਲਕੁਲ। ਨਾ ਆਪ ਆਉਣੀ ਪੈਣੀ ਆ।
ਹਾਂ, ਸਾਡੀ ਗੁਰਬਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ, ਹਨਾ। ਗੁਰਬਾਣੀ ਤੋਂ ਬਾਅਦ ਮੈਂ ਅਕਸਰ ਗੱਲ ਕਰਦਾ ਵੀ ਗੁਰਬਾਣੀ ਹਰ ਬੰਦੇ ਦੇ ਪੜ੍ਹਨ ਦੀ ਨਹੀਂ ਹੈਗੀ, ਹਰ ਬੰਦਾ ਉੱਥੇ ਤੱਕ ਪਹੁੰਚ ਨਹੀਂ ਕਰਦਾ, ਬੰਦਾ ਡਰਦਾ ਵੀ ਸੁੱਚਮਤਾ ਰੱਖਣੀ ਪਊ।
ਹੂੰ ਹੂੰ
ਅਸੀਂ ਗੁਰੂ ਸਾਹਿਬ ਨੂੰ ਆਪਣੇ ਘਰੇ ਲੈ ਕੇ ਰੱਖ ਨਹੀਂ ਸਕਦੇ, ਅਸੀਂ ਕਿਤਾਬਾਂ ਤਾਂ ਰੱਖ ਸਕਦੇ ਹਾਂ ਨਾ।
ਹੂੰ ਬਿਲਕੁਲ ਕਿਤਾਬਾਂ ਰੱਖ ਸਕਦੇ, ਬਿਲਕੁਲ।
ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਦੂਜਾ ਜਿਹੜਾ ਗਿਆਨ ਦਾ ਭੰਡਾਰ ਹੈ ਉਹ ਕਿਤਾਬਾਂ ਨੇ, ਚੰਗੀਆਂ ਕਿਤਾਬਾਂ।
ਹੂੰ ਬੰਦੇ ਦਾ ਸਭ ਤੋਂ ਵਧੀਆ ਦੋਸਤ ਹੀ ਕਿਤਾਬ ਆ।
ਕੋਸ਼ਿਸ਼ ਕਰੋ, ਹਾਂ ਕੋਸ਼ਿਸ਼ ਕਰੋ ਆਪ ਕਿਤਾਬਾਂ ਪੜ੍ਹੋ, ਆਪਣੇ ਬੱਚਿਆਂ ਨੂੰ ਪੜ੍ਹਾਓ ਕਿਤਾਬਾਂ, ਕਿਉਂਕਿ ਬਈ ਜਿਹੜੀ ਕਿਤਾਬ ਤੁਹਾਡੇ ਘਰੇ ਪਈ ਹੋਊਗੀ, ਤੁਸੀਂ ਨਹੀਂ ਪੜ੍ਹੋਗੇ ਤੁਹਾਡੀ ਵਾਈਫ ਪੜ੍ਹ ਲੈਣਗੇ, ਉਹ ਨਹੀਂ ਪੜ੍ਹਨਗੇ ਤੁਹਾਡਾ ਬੇਟਾ ਬੇਟੀ ਪੜ੍ਹੂ, ਤੁਹਾਡਾ ਬੇਟਾ ਬੇਟੀ ਨਹੀਂ ਪੜ੍ਹੂ ਤੁਹਾਡਾ ਪੋਤਾ ਚੱਕ ਕੇ ਪੜ੍ਹ ਲਵੇ।
ਬਿਲਕੁਲ। ਹੂੰ ਬਿਲਕੁਲ। ਘੱਟੋ ਘੱਟ ਇੱਕ ਹੋਰ ਵੀ ਹੈ ਸੋਨੀ ਜੀ, ਆਪਾਂ ਆਫ the record ਵੀ ਪਹਿਲਾਂ ਇਹ ਗੱਲਾਂ ਕਰ ਰਹੇ ਸੀ। ਤੁਹਾਡੀ ਜਦੋਂ ਕਿਤਾਬ ਰਿਲੀਜ਼ ਹੋਈ ਹੈ ਲੁਧਿਆਣੇ punjabi ਭਵਨ ਦੇ ਵਿੱਚ, ਕਾਫੀ ਮੇਰੇ ਦੋਸਤ ਉੱਥੇ ਆਏ, ਸਾਰਿਆਂ ਨੂੰ ਆਪਾਂ ਇੱਕ ਕਿਤਾਬ ਦਿੱਤੀ, ਉਹ ਬਹੁਤ ਸਾਰਿਆਂ ਨੂੰ ਉਹ ਸ਼ੌਂਕ ਪੈ ਗਿਆ, ਤੁਹਾਡੀ ਸਾਰੀ ਕਿਤਾਬ ਪੜ੍ਹੀ ਉਹਨਾਂ ਨੇ। ਔਰ ਤੁਹਾਡੀ ਕਿਤਾਬ ਪੜ੍ਹਨ ਤੋਂ ਬਾਅਦ ਕਈ ਬੰਦੇ ਤਾਂ ਮੇਰੇ ਤੋਂ ਹੋਰ ਕਿਤਾਬਾਂ ਮੰਗਣ ਵੀ ਆਏ, ਭਾਜੀ ਹੋਰ ਕਿਤਾਬ ਦਿਓ, ਆਪਾਂ ਹੋਰ ਕਿਤਾਬ ਪੜ੍ਹਨੀ ਆ, ਕਿਉਂਕਿ ਉਹਨਾਂ ਨੂੰ ਇੱਕ ਮਾਹੌਲ ਮਿਲ ਗਿਆ।
ਔਰ ਚੰਗੀ ਗੱਲ
ਉਹਨੇ ਉੱਥੇ ਆਪਣਾ ਘੰਟਾ ਦੋ ਘੰਟੇ ਦਾ ਪ੍ਰੋਗਰਾਮ ਚੱਲਿਆ, ਮਾਹੌਲ ਦੇਖਿਆ, ਬੰਦਾ ਕਿਤਾਬਾਂ ਬਾਰੇ ਬੋਲ ਰਿਹਾ, ਕਿਤਾਬਾਂ ਸਕੂਨ ਦਿੰਦੀਆਂ, ਕਿਤਾਬਾਂ ਸਮਝ ਦਿੰਦੀਆਂ, ਠੀਕ ਹੈ। ਅੱਜ ਮੋਬਾਇਲ ਇੰਟਰਨੈਟ ਦਾ ਯੁੱਗ ਹੈ, ਹਰ ਬੰਦੇ ਨੂੰ ਦੌੜ ਲੱਗੀ ਹੋਈ ਹੈ, ਠੀਕ ਹੈ, ਸਕੂਨ ਹੈ ਨਹੀਂ ਬਿਲਕੁਲ ਵੀ, ਆਹ ਰੀਲਾਂ ਦਾ ਰਿਵਾਜ ਚੱਲ ਪਿਆ। ਜੇ ਕੋਈ ਕੋਈ ਨੌਲੇਜ ਵਾਲੀ, ਕੋਈ ਸਮਝ ਵਾਲੀ ਰੀਲ ਵੀ ਚੱਲਦੀ ਹੈ ਤਾਂ ਕੋਈ ਉਹਨੂੰ ਸੁਣ ਕੇ ਰਾਜੀ ਨਹੀਂ, ਦਬਾ ਦਬ ਐਂ ਅੰਗੂਠੇ ਚੱਲਦੇ ਨੇ, ਚੱਲ ਅਗਲੀ, ਚੱਲ ਅਗਲੀ, ਚੱਲ।
ਹੈ,
ਜਦੋਂ ਕੋਈ ਬੰਦਾ ਕਿਤਾਬ ਪੜ੍ਹਨ ਬੈਠ ਗਿਆ ਨਾ, ਉਹਨੂੰ ਸਕੂਨ ਮਿਲੂਗਾ, ਉਹਨੂੰ ਸ਼ਾਂਤੀ ਮਿਲੂਗੀ,
ਉਹ ਇਹ ਤੋਂ ਵੀ ਦੂਰ ਜਾਊਗਾ, ਫੋਨ ਤੋਂ ਵੀ ਦੂਰ ਜਾਊਗਾ, ਕੋਸ਼ਿਸ਼ ਕਰੂਗਾ ਮੈਂ ਤੋਂ ਦੂਰ ਜਾਵਾਂ।
ਇਹ ਤੋਂ ਦੂਰ ਨੈਚੁਰਲੀ ਦੂਰ ਜਾਊਗਾ ਇਹ ਤੋਂ। ਹਾਂ ਬਿਲਕੁਲ ਬਿਲਕੁਲ
ਸੋ ਇਸ ਕਰਕੇ ਚੰਗੀਆਂ ਕਿਤਾਬਾਂ ਖਰੀਦੋ ਪੜ੍ਹੋ। ਮੈਂ ਤਾਂ ਕਹਿੰਦਾ ਵੀ ਇਹ ਮੈਂ ਤਾਂ ਬਾਈ ਹੁਣ ਇੱਕ ਹੋਰ ਹੁਣ ਉਹ ਕਪਿਲ ਦੇ ਸ਼ੋਅ 'ਚ ਆਏ ਸੀਗੇ ਮੂਰਤੀ ਜੀ, ਹਨਾ, ਬਹੁਤ ਵੱਡੇ ਬਿਜ਼ਨਸਮੈਨ ਨੇ ਉਹ, ਹਨਾ, ਨਰਾਇਣ ਮੂਰਤੀ ਜੀ, ਉਹ ਤੋਂ ਉਹਨਾਂ ਦੀ ਵਾਈਫ ਆਈ ਸੀਗੀ।
ਜੀ, ਹਾਂ ਬਿਲਕੁਲ। ਹੂੰ ਜੀ ਜੀ।
ਹੁਣ ਉਹਨਾਂ ਨੂੰ ਤਾਂ ਪਤਾ ਨਹੀਂ ਉਹਨਾਂ ਕੋਲ ਕੀ ਹੈ, ਅਰਬਾਂ ਖਰਬਾਂ ਪਤੀ ਬੰਦੇ ਨੇ ਉਹ, ਹਨਾ।
ਹੂੰ ਬਿਲਕੁਲ ਬਿਲਕੁਲ।
ਤੇ ਉਹਨਾਂ ਨੇ ਇੱਕ ਛੋਟਾ ਜਿਹਾ ਸਵਾਲ ਕੀਤਾ ਕਪਿਲ ਨੇ ਵੀ ਤੁਸੀਂ ਜਦੋਂ ਵਿਆਹ 'ਚ ਜਾਂਦੇ ਹੋ ਤੇ ਤੁਸੀਂ ਕਿੰਨਾ ਸ਼ਗਨ ਦਿੰਦੇ ਹੋ, ਕੀ ਦਿੰਦੇ ਹੋ, ਮਤਲਬ ਦੋਨੇ ਜਣੇ ਰਹਿ ਕਰਕੇ ਜਾਂਦੇ ਹੋ, ਹਨਾ।
ਹੂੰ ਹੂੰ ਹੂੰ
ਉਹਦੀ ਵਾਈਫ ਕਹਿੰਦੀ ਉਹਨੇ ਬੜਾ ਸੋਹਣਾ ਲੱਗਿਆ ਮੈਨੂੰ, ਮੈਂ ਵੀ ਚੀਜ਼ ਨੂੰ ਅਪਲਾਈ ਕਰ ਰਿਹਾ ਆਪਦੇ ਆਪ ਤੇ।
ਹੂੰ ਹੂੰ ਹੂੰ
ਉਹ ਕਹਿੰਦੀ ਵੀ ਅਸੀਂ ਸ਼ਗਨ ਦੀ ਬਜਾਏ ਕਿਤਾਬਾਂ ਗਿਫਟ ਕਰਕੇ ਆਉਣੇ, ਲਾੜਾ ਲਾੜੀ ਨੂੰ ਅਸੀਂ ਕਿਤਾਬ ਦੇ ਕੇ ਆਉਣਾ ਸ਼ਗਨ ਦੇ ਰੂਪ 'ਚ।
ਵੈਰੀ ਗੁੱਡ। ਕਿਤਾਬ ਦੇ ਕੇ ਆਉਂਦੇ ਹਾਂ,
ਸੋ ਮੈਂ ਵੀ ਹੁਣ ਕੋਸ਼ਿਸ਼ ਕਰ ਰਿਹਾ ਵੀ ਮੈਂ ਜਦੋਂ ਵੀ ਕਿਸੇ ਵਿਆਹ ਤੇ ਜਾਵਾਂ, ਸ਼ਗਨ ਦੇ ਨਾਲ ਨਾਲ ਮੈਂ ਕਿਤਾਬ ਜ਼ਰੂਰ ਦੇਵਾਂ ਅਗਲੇ ਨੂੰ।
ਹਾਂ ਕਿਤਾਬ ਵੀ ਦਿੱਤੀ ਆ, ਬਿਲਕੁਲ ਬਿਲਕੁਲ।
ਕਈ ਵਾਰੀ ਪਤਾ ਨਹੀਂ ਬੰਦਾ ਪੜ੍ਹਨ ਵਾਲਾ ਹੁੰਦਾ,
ਹਾਂ ਬਿਲਕੁਲ, ਕਿਤਾਬ ਸਭ ਤੋਂ ਬੜਾ ਵਧੀਆ ਸਾਥੀ ਆ ਬੰਦੇ ਦਾ।
ਹਨਾ। ਸੋ ਜੇ ਆਪਾਂ ਕਹੀਏ ਵੀ ਸਾਰਾ ਕੁਝ ਸਰਕਾਰਾਂ ਠੀਕ ਕਰਨਗੀਆਂ, ਜਾਂ ਹਨਾ ਪੰਚਾਇਤਾਂ ਹੀ ਸਾਡਾ ਕੁਛ ਕਰਨਗੀਆਂ ਆ ਕੇ, ਸਰਪੰਚ ਹੀ ਸਾਡੇ ਘਰ ਦੀ ਨਾਲੀ ਸਾਫ਼ ਕਰੂਗਾ ਆ ਕੇ, ਹਨਾ।
ਹੂੰ ਦੇਖੋ, ਹਰੇਕ ਬੰਦੇ ਨੂੰ ਜ਼ਿੰਮੇਵਾਰੀ ਸਮਝਣੀ ਪੈਣੀ ਆ।
ਇਹ ਤਾਂ ਬਾਈ ਘਰ ਹੁਣ ਜਿਵੇਂ ਮੇਰਾ ਮੇਰਾ ਘਰ ਆ, ਤੁਹਾਡਾ ਘਰ ਆ, ਤੁਹਾਡੇ ਘਰ ਦੇ ਮੂਹਰੇ ਜਿੰਨੀ ਜਗ੍ਹਾ ਉਹ ਤੁਹਾਡਾ ਫਰਜ਼ ਵੀ ਤੁਸੀਂ ਆਪ ਸਾਫ਼ ਕਰੋ, ਪੰਚਾਇਤ ਨਹੀਂ ਸਾਫ਼ ਕਰੂਗੀ ਆ ਕੇ, ਉਹ ਸਰਪੰਚ ਨਹੀਂ ਕਰੂਗਾ,
ਹਾਂ ਬਿਲਕੁਲ। ਸੋਨੀ ਜੀ, ਅਗਰ ਹਰ ਬੰਦਾ ਆਪਣਾ ਘਰ ਦੇ ਮੂਹਰੇ ਸਾਫ਼ ਕਰਨ ਲੱਗਾ, ਪਿੰਡ ਸਾਫ਼ ਹੋ ਜਾਊਗਾ।
ਹਨਾ। ਜਦੋਂ ਅਸੀਂ ਹਾਂ ਆਪਦਾ ਆਲਾ ਦੁਆਲਾ ਸਾਫ਼ ਕਰਨ ਲੱਗੇ ਤਾਂ ਪਿੰਡ ਸਾਫ਼ ਆ ਸਾਰਾ, ਹਨਾ।
ਹੂੰ ਬਿਲਕੁਲ।
ਉਹ ਜਿਵੇਂ ਕਹਿੰਦੇ ਨਾ ਵੀ ਕੇਰਾ ਇੱਕ ਮੇਰੇ ਹੋਰ ਛੋਟੀ ਜਿਹੀ ਗੱਲ ਯਾਦ ਆ ਗਈ ਵੀ ਅਸੀਂ ਅਸੀਂ ਬੇਈਮਾਨ ਕਿੰਨੇ ਆ, ਸਾਡੇ 'ਚ ਬੇਈਮਾਨੀ ਕਿੱਥੋਂ ਸ਼ੁਰੂ ਹੋਈ ਹੈ।
ਹੂੰ
ਆਪਾਂ ਸਰਕਾਰਾਂ ਨੂੰ, ਅਫਸਰਾਂ ਨੂੰ, ਪੁਲਿਸ ਨੂੰ, ਪ੍ਰਸ਼ਾਸਨ ਨੂੰ, ਵਕੀਲਾਂ ਨੂੰ, ਜੱਜਾਂ ਨੂੰ ਬੇਈਮਾਨ ਕਹਿ ਦਿੰਦੇ ਆ, ਵੀ ਅਸੀਂ ਖੁਦ ਵੀ ਬੇਈਮਾਨ ਆ।
ਹੂੰ ਹਾਂ ਬਿਲਕੁਲ।
ਬੇਈਮਾਨੀ ਸਾਡੇ ਘਰੋਂ ਸ਼ੁਰੂ ਹੋ ਜਾਂਦੀ ਆ। ਕਈ ਲੋਕ ਤਾਂ ਗੁਰਦੁਆਰੇ ਜਾਣ ਲੱਗੇ ਪਤੰਦਰ ਮੀਟਰ ਦੀ ਗੁੰਡੀ ਲਾ ਕੇ ਜਾਂਦੇ ਨੇ,
ਹੂੰ ਬਿਲਕੁਲ ਸੱਚ ਆ।
ਚੱਲੇ ਗੁਰਦੁਆਰੇ ਹੁੰਦੇ ਨੇ, ਪਹਿਲਾਂ ਮੀਟਰ ਦੀ ਗੁੰਡੀ ਲਾਉਣਗੇ ਉਹ, ਫਿਰ ਗੁਰੂ ਘਰ ਜਾਣਗੇ ਉਹ, ਹਨਾ।
ਕੁੰਡੀ ਲਾ ਕੇ ਜਾ, ਬਿਲਕੁਲ। ਹੂੰ ਹੂੰ ਬਿਲਕੁਲ।
ਸੋ ਦੂਸਰੀ ਗੱਲ ਕੀ ਨਾ, ਕਹਿੰਦੇ ਕਿਸੇ ਰਾਜੇ ਨੇ ਢੰਡੋਰਾ ਪਟਵਾਰਾ ਪਟਵਾਤਾ ਵੀ ਉਹਨੂੰ ਦੁੱਧ ਚਾਹੀਦਾ ਸੀ ਬਹੁਤ ਜ਼ਿਆਦਾ ਮਾਤਰਾ, ਜਿਹੜੀ ਬੜੀ ਵੱਡਾ ਜੱਗ ਕਰਨਾ ਸੀਗਾ।
ਹੂੰ ਹੂੰ
ਉਹਨੇ ਢੰਡੋਰਾ ਪਟਵਾਤਾ ਵੀ ਸਵੇਰ ਨੂੰ ਤਲਾਬ ਜਿਹੜਾ ਪਾਣੀ ਨਾਲ ਖਾਲੀ ਹੋ ਜਾਣਾ, ਤੁਸੀਂ ਇਕੱਲੇ ਇਕੱਲੇ ਬੰਦੇ ਨੇ ਜਿੰਨਾ ਤੁਹਾਡੇ ਘਰੇ ਦੁੱਧ ਆ ਭਾਈ, ਉਹ ਤਲਾਬ ਦੇ ਵਿੱਚ ਦੁੱਧ ਪਾ ਕੇ ਆਉਣਾ ਤੇ ਉਹ ਤਲਾਬ ਦੁੱਧ ਨਾਲ ਭਰਨਾ, ਰਾਜੇ ਨੂੰ ਚਾਹੀਦਾ, ਉਹਨੇ ਹਵਨ ਕਰਨਾ ਬਹੁਤ ਵੱਡਾ।
ਹੂੰ ਹੂੰ
ਹੁਣ ਤੁਸੀਂ ਵੀ ਸੋਚਿਆ, ਮੈਂ ਵੀ ਸੋਚਿਆ ਵੀ ਇੰਨਾ ਦੁੱਧ ਉੱਥੇ ਆਇਆ ਹੋਣਾ, ਮੇਰਾ ਵਿੱਚ ਪਾਣੀ ਕਿਹੜਾ ਦਿਖਣਾ ਉੱਥੇ, ਮੈਂ ਪਾਣੀ ਪਾਇਆ ਹੋਣਾ।
ਕਿਹੜਾ ਦੇਖਣਾ।
ਕਹਿੰਦੇ ਸਾਰਾ ਤਲਾਬ ਪਾਣੀ ਨਹੀਂ ਭਰ ਗਿਆ, ਦੁੱਧ ਪਾ ਕੇ ਨਹੀਂ ਆਇਆ ਕੋਈ, ਹਨਾ।
ਹੂੰ ਕੋਈ ਪਾਣੀ ਕੋਈ ਪਾਣੀ ਨਹੀਂ ਗਿਆ ਕੋਈ, ਬਿਲਕੁਲ।
ਸੋ ਇਸ ਕਰਕੇ ਸਾਨੂੰ ਆਪਦੇ ਅੰਦਰ ਚੀਜ਼ਾਂ ਕੱਢਣੀਆਂ ਪੈਣਗੀਆਂ ਇਹ, ਤੇ ਸਾਨੂੰ ਆਪਦੇ ਅੰਦਰ ਇਮਾਨਦਾਰੀ ਲੈ ਕੇ ਆਉਣੀ ਪਊਗੀ।
ਹੂੰ
ਜੇ ਅਸੀਂ ਜੇ ਚਾਹੁੰਦੇ ਹਾਂ ਸਾਡੀ ਸਰਕਾਰ ਇਮਾਨਦਾਰ ਹੋਵੇ, ਸਾਡਾ ਪ੍ਰਸ਼ਾਸਨ ਇਮਾਨਦਾਰ ਹੋਵੇ, ਤਾਂ ਬਈ ਸਾਨੂੰ ਪਹਿਲਾਂ ਆਪ ਇਮਾਨਦਾਰ ਹੋਣਾ ਪਊਗਾ,
ਦੇਖੋ, ਕੋਈ ਵੀ ਚੀਜ਼ ਹੈ, ਸਭ ਤੋਂ ਪਹਿਲਾਂ ਆਪਣੇ ਆਪ ਤੇ ਸ਼ੁਰੂਆਤ ਕਰਨੀ ਪਏਗੀ।
ਹਨਾ।
ਅਗਰ ਤੁਸੀਂ ਆਪਣੇ ਆਪ ਨੂੰ ਸੁਧਾਰ ਲਿਆ, ਆਪਣੇ ਆਪ ਨੂੰ ਚੇਂਜ ਕਰ ਰਹੇ ਹੋ, ਤਾਂ ਆਪਦੇ ਸਾਥੀਆਂ ਨੂੰ ਕਹਿ ਸਕਦੇ ਹੋ। ਸੁਣੀ ਹੋਈ ਗੱਲ, ਕਹਿੰਦੇ ਫਰੀਦ ਸਾਹਿਬ ਦੀ ਮਾਤਾ ਫਰੀਦ ਸਾਹਿਬ ਦੇ ਕੋਲ ਕੋਈ ਲੈ ਕੇ ਆਇਆ ਵੀ ਬੱਚੇ ਨੂੰ ਵੀ ਇਹ ਗੁੜ ਬਹੁਤ ਖਾਂਦਾ ਹੈ, ਤੇ ਉਹਨਾਂ ਨੇ ਕਿਹਾ ਮਾਤਾ ਅਗਲੇ ਹਫ਼ਤੇ ਆਈ। ਉਹ ਅਗਲੇ ਹਫ਼ਤੇ ਗਏ ਤਾਂ ਉਹਨੇ ਕਹਿ ਤਾ ਵੀ ਕਾਕਾ ਤੂੰ ਅੱਜ ਤੋਂ ਬਾਅਦ ਗੁੜ ਨਹੀਂ ਖਾਣਾ। ਕਹਿੰਦੇ ਵੀ ਤੁਸੀਂ ਤਾਂ ਇਹ ਗੱਲ ਉਸ ਦਿਨ ਵੀ ਕਹਿ ਸਕਦੇ ਸੀ। ਉਹ ਕਹਿੰਦੇ ਵੀ ਉਦੋਂ ਮੈਂ ਖੁਦ ਖਾਂਦਾ ਸੀ। ਕੋਈ ਵੀ ਗੱਲ ਹੈ, ਆਪਣੇ ਆਪ ਤੋਂ ਸ਼ੁਰੂ ਕਰੋ ਪਹਿਲਾਂ, ਉਹ ਤੋਂ ਬਾਅਦ ਸਾਥੀਆਂ ਨੂੰ ਸ਼ੁਰੂ ਕਰੋ, ਪਰਿਵਾਰਕ ਤੌਰ ਤੇ ਹੌਲੀ ਹੌਲੀ ਕਾਫਲਾ ਬਣ ਸਕਦਾ, ਕੋਈ ਵੱਡੀ ਗੱਲ ਨਹੀਂ।
ਬਿਲਕੁਲ ਬਾਈ, ਜੇ ਹੁਣ ਜੇ ਭਗਤ ਸਿੰਘ ਸੋਚੀ ਜਾਂਦਾ ਬੈਠਾ ਵੀ ਯਾਰ ਜੇ ਕੋਈ ਹੋਰ ਪਹਿਲਾਂ ਲੱਗੂਗਾ ਤਾਂ ਮੈਂ ਪਿੱਛੇ ਲੱਗੂਗਾ, ਤਾਂ ਕਾਫਲਾ ਬਣਨਾ ਨਹੀਂ ਸੀ।
ਹਾਂ। ਹੂੰ ਹੂੰ ਨਾ,
ਉਹਨਾਂ ਨੇ ਸ਼ੁਰੂ ਕੀਤਾ ਤਾਂ ਕਾਫਲੇ ਬਣ ਗਏ।
ਕਾਫਲੇ ਬਣ ਗਏ ਬਿਲਕੁਲ।
ਕਰਤਾਰ ਸਿੰਘ ਸਰਾਭਾ ਐਡੀ ਛੋਟੀ ਉਮਰ ਦੇ ਵਿੱਚ ਐਡੇ ਐਡੇ ਫੈਸਲੇ ਲੈ ਗਿਆ। ਜੇ ਸਰਾਭਾ ਸੋਚਦਾ ਰਿਹਾ ਵੀ ਪਹਿਲਾਂ ਕੋਈ ਹੋਰ ਮੈਨੂੰ ਕਵੇ ਆ ਕੇ, ਮੈਂ ਉਹ ਤੋਂ ਬਾਅਦ ਸ਼ੁਰੂ ਕਰੂੰਗਾ, ਤਾਂ ਲਹਿਰ ਬਣਨੀ ਨਹੀਂ ਸੀ।
ਹਾਂ, ਅਠਾਰਾਂ ਸਾਲ ਦੀ ਉਮਰ 'ਚ। ਹੂੰ ਨਹੀਂ ਸੀ ਲਹਿਰ ਬਣਨੀ,
ਜਿੰਨੀਆਂ ਵੀ ਆਪਣੀਆਂ ਲਹਿਰਾਂ ਆਈਆਂ ਨੇ, ਜਿੰਨੇ ਵੀ ਹੋਏ ਨੇ, ਕਿਸੇ ਨੂੰ ਪਹਿਲ ਬੰਦਾ ਕਰਦਾ, ਉਹਨੂੰ ਉਹ ਚੀਜ਼ ਚੰਗੀ ਲੱਗਦੀ, ਬੰਦਾ ਨਾਲ ਦੀ ਨਾਲ ਅਪਣਾ ਲੈਂਦਾ।
ਕਿਸੇ ਨੂੰ ਤਾਂ ਪਹਿਲ ਕਰਨੀ ਪਊਗੀ ਨਾ। ਬਿਲਕੁਲ।
ਸਾਡੇ 'ਚ ਕਿਤੇ ਨਾ ਕਿਤੇ ਘਾਟ ਵੀ ਆ, ਸਾਨੂੰ ਵਧੀਆ ਲੀਡਰ ਦੀ ਘਾਟ ਰਹੀ ਆ, ਸਿੱਖ ਕੌਮ ਨੂੰ ਖਾਸ ਕਰਕੇ, ਹਨਾ, ਕਿ ਵਧੀਆ ਲੀਡਰ ਮਿਲੂਗਾ, ਅਸੀਂ ਤਾਂ ਉਹਦੇ ਪਿੱਛੇ ਚੱਲਣ ਨੂੰ ਤਿਆਰ ਹੁੰਦੇ ਆ ਭਾਈ।
ਹੂੰ ਬਿਲਕੁਲ ਰਹੀ, ਬਿਲਕੁਲ। ਹੂੰ ਬਿਲਕੁਲ।
ਸਾਡੇ ਪਿੱਛੇ ਤਾਂ ਲੋਕ ਜਾਣ ਹੀ ਲੱਗ ਗਏ।
ਸੋਨੀ ਜੀ, ਕੋਈ ਵੀ ਹੈ ਨਾ, ਤੁਸੀਂ ਕਿਤੇ ਵੀ ਸ਼ੁਰੂਆਤ ਕਰਨੀ ਹੈ ਨਾ, ਬੰਦਾ ਮੂਹਰੇ ਲੱਗਣ ਵਾਲਾ ਹੋਣਾ ਚਾਹੀਦਾ, ਮਗਰ ਲੱਗਣ ਨੂੰ ਬਹੁਤ ਦੁਨੀਆ ਤਿਆਰ ਬੈਠੀ ਆ। ਹਰ ਇੱਕ ਬੰਦਾ ਹੀ ਭਾਲਦਾ, ਕੋਈ ਸ਼ੁਰੂਆਤ ਕਰੋ ਨਾ, ਕਿਸੇ ਵੀ ਫੀਲਡ 'ਚ ਚਲੇ ਜਾਓ, ਤੁਹਾਡੇ ਮਗਰ ਲੱਗ ਖੜਨ ਨੂੰ ਬਹੁਤ ਦੁਨੀਆ ਖੜੀ ਆ। ਸਿਰਫ ਉਹੀ ਗੱਲ ਖੜੀ ਆ, ਸ਼ੁਰੂਆਤ ਕੌਣ ਕਰੇਗਾ।
ਅਸੀਂ ਇੱਥੇ ਬਹਿ ਕੇ ਚਾਰ ਬੰਦੇ ਜਿੱਥੇ ਇਕੱਠੇ ਹੁੰਦੇ, ਉੱਥੇ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਜਾਂ ਸਾਰੇ ਕਿਤੇ ਹੋਰ ਬੰਦੇ ਭੰਡ ਰਹੇ ਨੇ ਜੀ, ਮਾੜਾ ਕੰਟੈਂਟ ਆ ਰਿਹਾ, ਮਾੜਾ ਹੋ ਰਿਹਾ, ਮਾੜਾ ਹੋ ਰਿਹਾ।
ਹੂੰ ਹੂੰ
ਮਾੜੇ ਦਾ ਬਦਲ ਕੀ ਹੈ ਬਈ?
ਚੰਗਾ ਤੁਸੀਂ ਆਪ ਕਰੋ, ਚੰਗਾ ਤੁਸੀਂ ਆਪ ਕਰੋ, ਬਿਲਕੁਲ।
ਚੰਗਾ ਤੁਸੀਂ ਆਪ ਚੰਗਾ ਬੋਲੋ ਯਾਰ, ਰਿਸਕ ਛੱਡੋ।
ਹਾਂ,
ਹਰ ਇੱਕ ਬੰਦਾ ਕਹਿੰਦਾ ਯਾਰ ਚੰਗਾ ਚੱਲਦਾ ਨਹੀਂ, ਯਾਰ ਚੱਲੂਗਾ ਆਪੀ ਜੇ ਤੁਸੀਂ ਦਿਓ ਚੱਲੋਗੇ ਰੈਗੂਲਰ। ਜਿਹੜੇ ਬੰਦੇ ਮੰਨ ਲਓ ਵੀਹ ਪਰਸੈਂਟ ਬੰਦੇ ਮਾੜਾ ਸੁਣਦੇ ਨੇ, ਤਾਂ ਬਈ ਦਸ ਪਰਸੈਂਟ ਬੰਦੇ ਚੰਗਾ ਸੁਣਨ ਵਾਲੇ ਤਾਂ ਹੈਗੇ ਨੇ।
ਜਿਹੜੇ ਹੂੰ ਚੰਗਾ ਸੁਣਨ ਵਾਲੇ ਬਹੁਤ ਨੇ, ਬਿਲਕੁਲ ਬਿਲਕੁਲ।
ਨਾਲੇ ਉਹੀ ਗੱਲ ਹੈ ਨਾ, ਜਿੰਨੀ ਕੁ ਤੁਹਾਡੇ ਕੋਲ ਨੌਲੇਜ ਹੈਗੀ ਆਪਣੀ ਸਾਂਝੀ ਤਾਂ ਕਰੋ,
ਬਿਲਕੁਲ
ਆਪਣਾ ਹੋਕਾ ਦਿਓ, ਜੋ ਤੁਹਾਡੀ ਆਪਣੀ ਮੋਰਲ ਰਿਸਪੌਂਸਿਬਿਲਟੀ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ, ਉਹ ਤੁਸੀਂ ਆਪਣੀ ਪੂਰੀ ਕਰੋ।
ਬਿਲਕੁਲ ਬਿਲਕੁਲ
ਤੁਹਾਡੀ ਗੱਲ ਲੋਕਾਂ ਤੱਕ ਜਾਊਗੀ। ਅੱਜ ਦੋ ਸੁਣਦੇ, ਕੱਲ੍ਹ ਨੂੰ ਚਾਰ ਸੁਣਨਗੇ।
ਚਾਰ ਸੁਣਨਗੇ, ਅੱਠ ਸੁਣਨਗੇ, ਦਸ ਸੁਣਨਗੇ।
ਹਾਂ, ਹੌਲੀ ਹੌਲੀ ਕਾਫਲਾ ਬਣਦਾ ਹਰ ਇੱਕ ਚੀਜ਼ ਦਾ, ਇੱਕਦਮ ਤਾਂ ਕੁਝ ਵੀ ਨਹੀਂ ਹੁੰਦਾ।
ਸੋ ਸਾਡਾ ਅੱਜ ਦਾ ਇੰਨਾ ਕੁ ਮਕਸਦ ਸੀਗਾ ਭਰਾਵੋ, ਅਸੀਂ ਇਹ ਗੱਲਾਂ ਐਵੇਂ ਨਹੀਂ ਕਰ ਰਹੇ ਵੀ ਸਿਰਫ ਤੁਹਾਨੂੰ ਗਿਆਨ ਵੰਡ ਰਹੇ ਹਾਂ ਅਸੀਂ। ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਆਪਦੇ ਪਹਿਲਾਂ ਤਾਂ ਅਪਲਾਈ ਕਰਦੇ ਹਾਂ, ਫਿਰ ਅੱਗੇ ਕਹਿਣ ਜੋਗੇ ਹੁੰਦੇ ਹਾਂ। ਸੋ ਕੋਸ਼ਿਸ਼ ਕਰਿਆ ਕਰੋ, ਧੌਣ ਚੋਂ ਕਿੱਲੇ ਕੱਢ ਕੇ ਰੱਖਿਆ ਕਰੋ। ਸੋ ਬੰਦੇ ਬਣ ਕੇ ਰਿਹਾ ਕਰੀਏ ਤਾਂ ਜ਼ਿੰਦਗੀ ਸਵਾਦ ਦਿੰਦੀ ਆ, ਹੋਰ ਸਵਾਦ ਦਿੰਦੀ ਆ, ਹੋਰ ਸੋਹਣੀ ਹੋ ਜਾਂਦੀ ਆ, ਹੋਰ ਖੂਬਸੂਰਤ ਹੋ ਜਾਂਦੀ ਆ। ਸੋ ਧੰਨਵਾਦ ਬਹੁਤ ਬਹੁਤ, ਜੁੜੇ ਰਹੋ leading punjab ਨਾਲ। Thank you.